ਆਰਾ ਰੁਕਦਾ ਰਿਹਾ, ਬਾਣੀ ਚੱਲਦੀ ਰਹੀ, ਮਤੀ ਦਾਸ ਦੀ ਤਸੀਹੇ ਜਿੰਦ ਝੱਲਦੀ ਰਹੀ। ਆਰਾ ਰੁਕਦਾ ਰਿਹਾ, ਬਾਣੀ ਚੱਲਦੀ ਰਹੀ।
ਤੁਹਾਡਾ ਨਾਮ ਹਰਪੋਲ ਮਾਨ ਸੀ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਬਾਬਾ ਭੋਲਾ ਤੁਸੀਂ ਆਪਣਾ ਨਾਮ ਬਦਲਿਆ।
ਹਾਂਜੀ ਹਾਂਜੀ।
ਸੰਤਾਂ ਦੇ ਰਾਹ ਤੇ ਚੱਲ ਕੇ, ਸੰਤਾਂ ਦੇ ਕਹਿਣ।
ਇਹ ਸਾਨੂੰ ਉਸ ਪਰਮੇਸ਼ਰ ਨੇ ਦਿੱਤਾ ਹੈ ਤੇ ਉਹ ਇਹਦੇ ਨਾਲ ਉਸ ਪਰਮੇਸ਼ਰ ਦੇ ਹੀ ਗੁਣ ਗਾਉਣੇ ਚਾਹੀਦੇ ਨੇ।
ਬਾਬਾ ਜੀ, ਅੱਜ ਦੀ ਗਾਇਕੀ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ? ਅੱਜ ਜੋ ਵੱਡੇ ਵੱਡੇ ਸਿੰਗਰ ਨੇ,
ਪਰ ਮੈਂ ਤੇ ਦੇਖੋ ਆਪਣੀ ਗੱਲ ਕਰੂੰਗਾ, ਜੋ ਮੈਨੂੰ ਗਿਆਨ ਪ੍ਰਾਪਤ ਹੋਇਆ ਤਾਂ ਇਹ ਇਹੀ ਹੈ ਗੁਰਬਾਣੀ ਪੜ੍ਹ ਕੇ।
ਹਰਚਰਨ ਸਿੰਘ ਭੁੱਲਰ, ਉਹਨਾਂ ਦੀ ਹੁਣੇ ਕਿੰਨੀ ਵੱਡੀ ਰਿਸ਼ਵਤਖੋਰੀ ਦਾ ਮਾਮਲਾ ਜੋ ਸਾਹਮਣੇ ਆਇਆ।
ਹਾਂਜੀ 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 ਹਾਂਜੀ
ਬੰਦੇ ਤੇ ਬਾਬਾ ਜੀ ਸਾਰੇ ਬਾਬੇ ਨਾਨਕ ਦੇ ਹੀ ਨੇ ਜੀ।
ਹਾਂਜੀ ਹਾਂਜੀ। ਗੁਰੂ ਨਾਨਕ ਦਾ ਇਹੀ ਉਪਦੇਸ਼ ਸੀ ਸਭ ਤੋਂ ਪਹਿਲਾਂ ਕਿ ਤੁਸੀਂ ਕਿਰਤ ਕਰੋ, ਪਰ ਕਿਰਤ ਕਰੋ ਸੁੱਚੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿੰਨੇ ਤੁਹਾਡੇ ਧਾਰਮਿਕ ਪ੍ਰੋਜੈਕਟਸ ਜੋ ਨੇ ਉਹ ਆਉਣ ਵਾਲੇ ਨੇ?
ਜੋ ਲੰਗਰ ਛਕ ਕੇ ਆਉਂਦਾ ਏ, ਉਹ ਆਉਂਦਾ ਕਿਤੇ ਸਵਾਦ ਨਹੀਂ। ਗੁਰੂ ਘਰ ਦੀ ਪਵਿੱਤਰ ਦੇਗ ਜਿਹਾ ਕੋਈ ਦੁਨੀਆ ਤੇ ਪ੍ਰਸ਼ਾਦ ਨਹੀਂ। ਜੋ ਲੰਗਰ ਛਕ ਕੇ ਆਉਂਦਾ ਏ।
ਜਿਸ ਤਰੀਕੇ ਦੇ ਨਾਲ ਗੁਰੂ ਜੀ ਦੀ ਸ਼ਹਾਦਤ ਜੋ ਦਿਖਾਈ ਗਈ ਹੈ, ਉਹ ਵੀ ਬੜੇ ਹੀ ਇੱਕ ਓਰੀਜਨਲ ਤਰੀਕੇ ਦੇ ਨਾਲ ਦਿਖਾਈ ਗਈ ਹੈ, ਤੇ ਉਹ ਉਸ ਕੰਮ ਨੂੰ ਲੈ ਕੇ ਬਾਬਾ ਜੀ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ।
ਉਹ ਮਿਹਨਤ ਕਰ ਰਿਹਾ ਪਰ ਉਹਦੀ ਮਿਹਨਤ ਨੂੰ ਜਿਹੜਾ ਬੂਰ ਨਹੀਂ ਪੈ ਰਿਹਾ, ਤੇ ਉਸ ਸਮੇਂ ਉਹ ਆਪਣਾ ਰਾਹ ਚੇਂਜ ਕਰ ਲੈਂਦਾ, ਰਾਹ ਬਦਲ ਲੈਂਦਾ।
ਹੂੰ ਹੂੰ ਹੂੰ।
ਕਿਤੇ ਤੁਹਾਡਾ ਰਾਹ ਬਦਲਣ ਦੇ ਪਿੱਛੇ ਅਜਿਹਾ ਕੋਈ ਕਾਰਨ ਤਾਂ ਨਹੀਂ ਸੀ?
ਪਹਿਲਾਂ ਮੈਂ ਕਲੀਨ ਸ਼ੇਵ ਸੀਗਾ ਜੀ।
ਜੀ।
ਹਾਂ, ਕਿਉਂਕਿ ਜਿਹੋ ਜਿਹਾ ਦੇਸ ਉਹੋ ਜਿਹਾ ਭੇਸ ਕਰਨਾ ਪੈਂਦਾ, ਉਦਾਂ ਦਾ ਉਦੋਂ ਸੀ।
ਕੇਸ ਸਾਹਮਣੇ ਆਇਆ ਜਿੱਥੇ ਕਿ 13 ਸਾਲਾਂ ਕੁੜੀ ਦੇ ਨਾਲ ਬਹੁਤ ਗਲਤ ਕੰਮ ਕੀਤਾ ਗਿਆ, ਤੇ ਉਹ ਵੀ ਬੰਦਾ ਜੋ ਸੀਗਾ ਉਸਦੇ ਅੰਮ੍ਰਿਤਧਾਰੀ ਬੰਦਾ, ਉਹ ਕਿਹਾ ਜਾ ਰਿਹਾ ਕਿ ਅੰਮ੍ਰਿਤਧਾਰੀ ਬੰਦਾ ਸੀਗਾ।
ਹਾਂਜੀ ਹਾਂਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਿਸ ਤਰ੍ਹਾਂ ਆਕਾਸ਼ ਦੇ ਵਿੱਚ ਚੰਨ ਇੱਕ ਹੈ ਨਾ, ਤਾਰੇ ਬੜੇ ਨੇ, ਇਸ ਤਰ੍ਹਾਂ ਤੁਹਾਨੂੰ ਇੱਕ ਦੇਸ਼ ਦੇ ਵਿੱਚੋਂ ਇਹ ਮੰਨ ਕੇ ਚੱਲੋ ਵੀ ਗਿਣਤੀ, ਸਤਿਗੁਰ ਕਹਿੰਦੇ ਨੇ ਜੱਗ ਮੈਂ ਉੱਤਮ ਕਾਢੀਐ ਵਿਰਲੇ ਕੇਈ ਕੇ।
ਬਿਲਕੁਲ ਜੀ।
ਖਿੜੀ ਤਿਖੜ ਦੁਪਹਿਰ ਦੀ ਧੁੱਪ ਵੇਲੇ, ਭਾਵੇਂ ਹੋਵੇ ਠੰਡੜੀ ਛਾਂ, ਮੈਨੂੰ ਜ਼ਿੰਦਗੀ ਦੇ ਹਰ ਮੋੜ ਉੱਤੇ ਤੂੰ ਯਾਦ ਆਉਣੀ ਏ ਮਾਂ।
ਕਿਵੇਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਅੱਜ ਕੱਲ੍ਹ ਦੇ ਗੀਤਕਾਰ ਜੋ ਨੇ ਉਹ ਉਹਨਾਂ ਦੇ ਵੱਲੋਂ ਅਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ, ਫਿਰ ਨੌਜਵਾਨੀ ਵੀ ਸਾਡੀ ਉਸੇ ਰਾਹ ਤੁਰ ਪੈਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ On Air ਦੇ ਸਟੂਡੀਓ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਬਾਬਾ ਭੋਲਾ। ਤਾਂ ਹੁਣੇ ਹਾਲ ਹੀ ਦੇ ਵਿੱਚ ਇਹਨਾਂ ਦਾ ਇੱਕ ਸ਼ਬਦ ਰਿਲੀਜ਼ ਹੋਇਆ ਹੈ ਜੋ ਕਿ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਸਮਰਪਿਤ ਹੈ। ਦੱਸ ਦਈਏ ਕਿ ਸ਼ਬਦ ਦਾ ਨਾਮ ਹੈ ਬਾਣੀ ਚੱਲਦੀ ਰਾਹੀ। ਤਾਂ ਬਾਬਾ ਜੀ ਇਸ ਸਮੇਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ, ਗੱਲਬਾਤ ਇਸ ਸ਼ਬਦ ਨੂੰ ਲੈ ਕੇ ਇਹਨਾਂ ਦੇ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਬਾ ਜੀ, On Air ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਹਾਡਾ ਜੋ ਇਹ ਸ਼ਬਦ ਰਿਲੀਜ਼ ਹੋਇਆ, ਸਭ ਤੋਂ ਪਹਿਲਾਂ ਦੋ ਲਾਈਨਾਂ ਇਸ ਸ਼ਬਦ ਦੀਆਂ ਤੁਸੀਂ ਜ਼ਰੂਰ ਸਾਡੀ ਆਡੀਅੰਸ ਨੂੰ ਸੁਣਾ ਦਿਓ।
ਹਾਂਜੀ।
ਆਰਾ ਰੁਕਦਾ ਰਿਹਾ, ਬਾਣੀ ਚੱਲਦੀ ਰਹੀ, ਮਤੀ ਦਾਸ ਦੀ ਤਸੀਹੇ ਜਿੰਦ ਝੱਲਦੀ ਰਹੀ। ਆਰਾ ਰੁਕਦਾ ਰਿਹਾ, ਬਾਣੀ ਚੱਲਦੀ ਰਹੀ।
ਜੀ, ਤਾਂ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ, ਹੁਣੇ 350ਵਾਂ ਸਾਲ ਜੋ ਸ਼ਹੀਦੀ ਉਹਨਾਂ ਦੀ ਮਨਾਇਆ ਗਿਆ ਹੈ, ਅਨੰਦਪੁਰ ਸਾਹਿਬ ਦੇ ਵਿੱਚ ਵੱਡੇ ਪੱਧਰ ਤੇ ਸਮਾਗਮ ਹੋਇਆ ਹੈ।
ਹਾਂਜੀ ਹਾਂਜੀ
ਕੁਝ ਉਹਨਾਂ ਦੀ ਸ਼ਹੀਦੀ ਨੂੰ ਲੈ ਕੇ ਵੀ ਤੁਸੀਂ ਜ਼ਰੂਰ ਸਾਡੀ ਸੰਗਤ ਦੇ ਨਾਲ ਸਾਂਝਾ ਕਰੋ ਕਿ ਜੋ ਬਾਬਾ ਜੀ ਦੀ ਸ਼ਹੀਦੀ ਨੂੰ ਲੈ ਕੇ ਜੋ ਇਤਿਹਾਸ ਰਿਹਾ ਹੈ, ਉਹ ਜ਼ਰੂਰ ਤੁਸੀਂ ਦੱਸੋ।
ਹਾਂਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਉਹਨਾਂ ਦਾ ਦੇਣ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਉਹਨਾਂ ਨੂੰ ਕਿਹਾ ਜਾਂਦਾ ਸੀ ਤੇਗ ਬਹਾਦਰ ਹਿੰਦ ਦੀ ਚਾਦਰ, ਪਰ ਉਹ ਹਿੰਦ ਦੀ ਚਾਦਰ ਨਹੀਂ, ਪੂਰੀ ਸ੍ਰਿਸ਼ਟੀ ਦੀ ਚਾਦਰ ਨੇ, ਕਿਉਂਕਿ ਉਹਨਾਂ ਨੇ ਸਮੁੱਚੇ ਸੰਸਾਰ ਲਈ ਆਪਣਾ ਬਲੀਦਾਨ ਦਿੱਤਾ। ਸੋ ਗੁਰਮੁਖ ਪਿਆਰਿਓ, ਉਹਨਾਂ ਦਾ ਦੇਣ ਤਾਂ ਨਹੀਂ ਦੇ ਸਕਦੇ, ਪਰ ਉਹਨਾਂ ਦੇ ਸ਼ਹੀਦੀ ਪੁਰਬ ਨੂੰ ਮੁੱਖ ਰੱਖਦੇ ਹੋਇਆਂ ਅਸੀਂ Song ਤਿਆਰ ਕੀਤਾ। ਉਹਨਾਂ ਦਾ ਬਹੁਤ ਪਿਆਰਾ ਗੁਰਸਿੱਖ ਭਾਈ ਸਾਹਿਬ ਭਾਈ ਮਤੀ ਦਾਸ ਜੀ, ਜਿਨ੍ਹਾਂ ਨੂੰ ਜਿਉਂਦੇ ਨੂੰ ਆਰੇ ਨਾਲ ਚੀਰਿਆ ਗਿਆ, ਉਹਨਾਂ ਦੀ ਕੁਰਬਾਨੀ ਨੂੰ, ਸ਼ਹੀਦੀ ਨੂੰ ਦਰਸਾਉਂਦਾ ਹੋਇਆ ਇਹ Song ਹੈ।
ਜੀ।
ਕਿਉਂਕਿ ਜਦੋਂ ਭਾਈ ਸਾਹਿਬ ਭਾਈ ਮਤੀ ਦਾਸ ਜੀ ਨੂੰ ਪੁੱਛਿਆ ਗਿਆ ਕਿ ਨਹੀਂ ਤਾਂ ਤੈਨੂੰ ਜਿਉਂਦੇ ਨੂੰ ਸ਼ਹੀਦ ਕਰ ਦਿੱਤਾ ਜਾਊਗਾ, ਨਹੀਂ ਤੂੰ ਸਾਡੀ ਈਨ ਕਬੂਲ ਕਰ ਲੈ। ਉਹ ਕਹਿੰਦਾ ਨਹੀਂ ਜੀ, ਮੌਤ ਤਾਂ ਇੱਕ ਦਿਨ ਆਉਣੀ ਹੈ ਤੇ ਮੈਂ ਮਰਨਾ ਕਬੂਲ ਕਰਦਾ। ਪਰ ਅੱਗੋਂ ਕਹਿੰਦੇ ਤੇਰੀ ਮੌਤ ਅਜੀਬ ਹੋਏਗੀ ਕਿ ਇਹੋ ਜਿਹੀ ਦੁਨੀਆ ਦੇ ਵਿੱਚ ਕਦੇ ਮੌਤ ਹੋਈ ਨਹੀਂ ਹੋਣੀ ਜਿਹੀ ਜੀ ਅਸੀਂ ਤੈਨੂੰ ਦਿਆਂਗੇ। ਕਿਹੜੀ ਮੌਤ? ਫਿਰ ਜਿਉਂਦੇ ਨੂੰ ਆਰੇ ਨਾਲ ਚੀਰਨ ਦੀ ਮੌਤ। ਸੋ ਗੁਰਮੁਖ ਪਿਆਰੇ, ਉਸ ਤੋਂ ਬਾਅਦ ਉਹਨੂੰ ਚੀਰਨਾ ਸ਼ੁਰੂ ਕਰਦੇ ਨੇ ਤੇ ਭਾਈ ਸਾਹਿਬ ਭਾਈ ਮਤੀ ਦਾਸ ਜੀ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰਦੇ ਨੇ। ਉਧਰੋਂ ਜਪਜੀ ਸਾਹਿਬ ਦਾ ਪਾਠ ਤਾਂ ਸ਼ੁਰੂ ਹੋ ਗਿਆ, ਚੱਲੀ ਜਾਂਦਾ ਹੈ, ਪਰ ਜਦੋਂ ਜਲਾਦਾਂ ਨੇ ਆਰਾ ਸਿਰ ਤੇ ਰੱਖਿਆ, ਆਰਾ ਰੁਕਦਾ ਹੈ, ਕਿਉਂਕਿ ਜਲਾਦ ਵੀ ਡੋਲਦੇ ਨੇ, ਕਿਉਂਕਿ ਬੰਦੇ ਨੂੰ ਕਤਲ ਕਰਨਾ ਕੋਈ ਸੌਖਾ ਨਹੀਂ। ਭਾਵੇਂ ਉਹਨਾਂ ਦਾ ਕਤਲ ਕਰਨਾ ਇੱਕ ਇਹ ਕਿੱਤਾ ਸੀ ਜਲਾਦਾਂ ਦਾ, ਪਰ ਫਿਰ ਵੀ ਉਹਨਾਂ ਦਾ ਕਿਤੇ ਨਾ ਕਿਤੇ ਮਨ ਡੋਲਦਾ ਸੀ, ਆਰਾ ਰੁਕਦਾ ਸੀ ਤੇ ਬਾਣੀ ਚੱਲੀ ਜਾਂਦੀ ਹੈ ਜਪਜੀ ਸਾਹਿਬ ਦੀ। ਸੋ ਇਸੇ ਹਾਵ ਭਾਵ ਨੂੰ ਮੁੱਖ ਰੱਖ ਕੇ ਇਹ ਸੀਨ ਨੂੰ ਦਰਸਾਉਂਦਾ ਹੋਇਆ ਇਹ Song ਹੈ ਜੀ।
ਜੀ, ਤਾਂ ਬਾਬਾ ਜੀ, ਪਹਿਲਾਂ ਤੁਸੀਂ, ਮੈਂ ਤੁਹਾਡੇ ਨਾਲ ਗੱਲਬਾਤ ਕਰ ਰਹੀ ਸੀ, ਤੁਸੀਂ ਮੈਨੂੰ ਦੱਸਿਆ ਕਿ ਪਹਿਲਾਂ ਜੋ ਤੁਸੀਂ, ਤੁਹਾਡਾ ਨਾਮ ਹਰਭੋਲ ਮਾਨ ਸੀ, ਉਸ ਤੋਂ ਬਾਅਦ ਬਾਬਾ ਭੋਲਾ ਤੁਸੀਂ ਆਪਣਾ ਨਾਮ ਬਦਲਿਆ ਸੰਤਾਂ ਦੇ ਰਾਹ 'ਤੇ ਚੱਲ ਕੇ, ਸੰਤਾਂ ਦੇ ਕਹਿਣ 'ਤੇ।
ਹਾਂਜੀ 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 ਹਾਂਜੀ
ਤੇ ਪਹਿਲਾਂ ਜੋ ਤੁਸੀਂ ਗੀਤ ਮਤਲਬ ਤੁਸੀਂ ਗਾਉਂਦੇ ਸੀ, ਉਸ ਤੋਂ ਤੁਸੀਂ ਧਾਰਮਿਕ ਗੀਤਾਂ 'ਤੇ ਆ ਗਏ।
ਹਾਂਜੀ
ਉਹ ਤੁਹਾਡਾ ਕੀ ਸਫ਼ਰ ਸੀ ਤੇ ਕੀ ਕੁਝ ਸੰਤਾਂ ਦੇ ਵੱਲੋਂ ਤੁਹਾਨੂੰ ਕਿਹਾ ਗਿਆ, ਤੇ ਉਹ ਵੀ ਤੁਸੀਂ ਜ਼ਰੂਰ ਸਾਂਝਾ ਕਰੋ।
ਹਾਂਜੀ, ਮੈਂ ਦੱਸਣਾ ਚਾਹੁੰਦਾ, ਕਿਉਂਕਿ ਬਚਪਨ ਤੋਂ ਹੀ ਮੈਨੂੰ ਇਹ ਗਾਉਣ ਦੀ ਚਿਟਕ ਲੱਗੀ ਹੋਈ ਹੈ।
ਤੇ ਪਹਿਲਾਂ ਮੈਂ ਸ਼ੁਰੂ ਕੀਤਾ ਗਾਉਣਾ, ਸੱਭਿਆਚਾਰਕ ਮੇਲਿਆਂ ਤੇ ਗਾਉਣਾ, ਫਿਰ ਵਿਆਹ ਸ਼ਾਦੀਆਂ ਦੇ ਵਿੱਚ ਗਾਉਣਾ ਸ਼ੁਰੂ ਹੋ ਗਿਆ, ਫਿਰ ਜਗਰਾਤਿਆਂ ਦੇ ਵਿੱਚ ਮਾਤਾ ਦੀਆਂ ਭੇਟਾਂ ਵੀ ਗਾਉਣੀਆਂ। ਤੇ ਇਹ ਸੀ। ਉਸ ਤੋਂ ਬਾਅਦ ਕੋਈ ਐਸੀ ਉਸ ਰੱਬ ਦੀ ਰਹਿਮਤ ਹੋਈ ਕਿ ਕੋਈ ਮੇਰਾ ਮਿੱਤਰ ਮਿਲਿਆ ਮੈਨੂੰ, ਉਹ ਮੈਨੂੰ ਸਾਧੂਆਂ ਕੋਲੇ ਲੈ ਗਿਆ, ਸੰਤਾਂ ਕੋਲੇ, ਮੋਗੇ ਗੁਰਦੁਆਰਾ ਪ੍ਰਭ ਮਿਲਣੇ ਕਾ ਚਾਓ, ਉੱਥੇ ਭਾਈ ਸਾਹਿਬ ਭਾਈ ਦਲਵੀਰ ਸਿੰਘ ਜੀ, ਸੋ ਜਿਹੜੇ ਸੰਗਤਾਂ ਨੂੰ ਹੁਣ ਵੀ ਨਰੋਲ ਗੁਰਬਾਣੀ ਦਾ ਉਪਦੇਸ਼ ਦੇ ਰਹੇ ਨੇ, ਉਹਨਾਂ ਦੀ ਐਸੀ ਸੰਗਤ ਹੋਈ ਤੇ ਐਸਾ ਰੰਗ ਚੜ੍ਹਿਆ ਗੁਰਬਾਣੀ ਦੇ ਨਾਮ ਦਾ, ਗੁਰੂ ਦੇ ਗਿਆਨ ਦਾ।
ਜੀ।
ਸੋ ਮਨ ਦੇ ਵਿੱਚ ਇਹ ਵਿਚਾਰ ਆਇਆ ਕਿ ਇਹ ਜਿਹੜੇ ਸੰਸਾਰੀ ਗੀਤ ਨੇ ਜਾਂ ਵਿਆਹ ਸ਼ਾਦੀਆਂ ਤੇ ਗਾਉਣਾ, ਇਹ ਕੋਈ ਮੈਨੂੰ ਚੰਗਾ ਨਾ ਲੱਗਿਆ, ਕਿਉਂਕਿ ਕੁਝ ਸਾਧੂ ਸੰਤਾਂ ਵੱਲੋਂ ਇਹ ਵੀ ਹੋਇਆ ਕਿ ਇਨਸਾਨ ਨੂੰ ਜਿਹੜੀ ਇਹ ਆਵਾਜ਼ ਮਿਲੀ ਹੈ ਜਾਂ ਰਸਨਾ ਮਿਲੀ ਹੈ ਜਾਂ ਹੁਨਰ ਮਿਲਿਆ, ਇਹ ਸਾਨੂੰ ਉਸ ਪਰਮੇਸ਼ਰ ਨੇ ਦਿੱਤਾ ਹੈ ਤੇ ਉਹ ਇਹਦੇ ਨਾਲ ਉਸ ਪਰਮੇਸ਼ਰ ਦੇ ਹੀ ਗੁਣ ਗਾਉਣੇ ਚਾਹੀਦੇ ਨੇ। ਸੋ ਇਸੇ ਗੱਲ ਨੂੰ ਮੁੱਖ ਰੱਖ ਕੇ ਫਿਰ ਮੈਂ ਇਹ ਲਾਈਨ ਚੁਣੀ ਜੀ, ਕਿਉਂਕਿ ਤੁਸੀਂ ਦੇਖਿਆ ਹੋਵੇਗਾ, ਨਹੀਂ ਤਾਂ ਆਮ ਸਿੰਗਰ ਤੇ ਧਾਰਮਿਕ ਲਾਈਨ ਦੇ ਵਿੱਚੋਂ ਇੱਧਰ ਆਉਂਦੇ ਆਪਾਂ ਦੇਖਦੇ ਹਾਂ ਬਹੁਤ ਸਾਰੇ।
ਬਿਲਕੁਲ, ਮੈਂ ਉਹੀ ਸਵਾਲ ਤੁਹਾਨੂੰ ਕਰਨ ਲੱਗੀ ਸੀਗੀ ਕਿ ਕਈ ਵੱਡੇ ਜੋ ਸਿੰਗਰ ਨੇ ਉਹਨਾਂ ਨੂੰ ਦੇਖਿਆ ਸੀ ਕਿ ਪਹਿਲਾਂ ਉਹਨਾਂ ਦਾ ਧਾਰਮਿਕ ਸਫ਼ਰ ਸੀ, ਧਾਰਮਿਕ ਸਫ਼ਰ ਤੋਂ ਬਾਅਦ ਉਹ ਆਪਣਾ ਸਫ਼ਰ ਬਦਲ ਕੇ ਇਸ ਸਫ਼ਰ ਦੇ ਵਿੱਚ ਆ ਜਾਂਦੇ ਨੇ, ਗਾਇਕੀ ਦਾ ਦੂਜਾ ਸਫ਼ਰ ਉਹ ਚੂਜ਼ ਕਰ ਲੈਂਦੇ ਨੇ।
ਠੀਕ ਹੈ ਜੀ। ਹਾਂਜੀ ਹਾਂਜੀ।
ਪਰ ਤੁਸੀਂ ਕਿਸ ਤਰੀਕੇ ਦੇ ਨਾਲ ਉਸ ਸਫ਼ਰ ਤੋਂ ਇਸ ਸਫ਼ਰ ਦੇ ਵਿੱਚ ਆਉਣਾ?
ਹਾਂ, ਬਸ ਇਹੀ ਸੀ ਜੀ, ਸਾਧੂਆਂ ਦੀ ਜਦੋਂ ਸੰਗਤ ਹੋਈ ਤੇ ਨਰੋਲ ਗੁਰਬਾਣੀ ਦੇ ਵਿੱਚੋਂ ਇਹ ਗਿਆਨ ਆਇਆ ਕਿ ਨਹੀਂ ਮਨਾ, ਇਹ ਜਿਹੜੀ ਆਪਾਂ ਨੂੰ ਮਾਲਕ ਨੇ ਰਸਨਾ ਦਿੱਤੀ ਉਹ ਮਾਲਕ ਦੇ ਗੁਣ ਗਾਉਣ ਵਾਸਤੇ, ਇਹ ਜਿਹੜੀ ਆਵਾਜ਼ ਹੈ ਉਸ ਵਾਹਿਗੁਰੂ ਦੇ ਗੁਣ ਗਾਉਣ ਵਾਸਤੇ ਆਪਾਂ ਨੂੰ ਮਿਲੀ ਹੈ, ਤੇ ਕਿਵੇਂ ਨਾ ਕਿਸੇ ਨਾ ਕਿਸੇ ਤਰੀਕੇ ਨਾਲ ਉਸ ਵਾਹਿਗੁਰੂ ਦੇ ਮਾਲਕ ਦੇ ਗੁਣ ਗਾਏ ਜਾਣ, ਕਿਉਂਕਿ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ।
ਬਿਲਕੁਲ।
ਦੇਖੋ, ਇਹ ਸਵਾਸ ਮਾਲਕ ਨੇ ਲਿਖੇ ਨੇ, ਉਹ ਪਤਾ ਨਹੀਂ, ਸਾਨੂੰ ਨਹੀਂ ਪਤਾ, ਉਹ ਵਾਹਿਗੁਰੂ ਜਾਣਦਾ ਕਿੰਨੇ ਨੇ। ਹੋ ਸਕਦਾ ਗੁਰੂ ਸਾਹਿਬ ਗੁਰਬਾਣੀ 'ਚ ਦੱਸਦੇ ਨੇ, ਹਮ ਆਦਮੀ ਹਾਂ ਇੱਕ ਦਮੀ ਮੋਹਲਤ ਮੋਹਿਤ ਨਾ ਜਾਣਾ। ਹੋ ਸਕਦਾ ਸਾਡਾ ਜਿਹੜਾ ਇਹ ਸਾਹ ਹੈ ਇਹ ਆਖਰੀ ਹੋਵੇ, ਕਿਉਂਕਿ ਕਿਉਂ ਨਾ ਤੇ ਇਹ ਸਾਹ ਮੁੱਕਣ ਤੋਂ ਪਹਿਲਾਂ ਪਹਿਲਾਂ ਉਹ ਮਾਲਕ ਦੇ ਗੁਣ ਗਾਏ ਜਾਣ ਤੇ ਸਾਨੂੰ ਵੀ ਉਹ ਮਾਲਕ ਦੇ ਘਰ ਦਰ ਦੇ ਵਿੱਚੋਂ ਸ਼ਾਬਾਸ਼ੀ ਪ੍ਰਾਪਤ ਹੋਵੇ ਜੀ।
ਬਿਲਕੁਲ। ਬਾਬਾ ਜੀ, ਅੱਜ ਦੀ ਗਾਇਕੀ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ? ਅੱਜ ਜੋ ਵੱਡੇ ਵੱਡੇ ਸਿੰਗਰ ਨੇ, ਬਹੁਤ ਵੱਡਾ ਨਾਮ ਵੀ ਉਹ ਕਮਾ ਚੁੱਕੇ ਨੇ, ਬਹੁਤ ਵੱਡੇ ਪੱਧਰ ਦੇ ਉੱਤੇ ਉਹਨਾਂ ਦੇ ਸ਼ੋਅ ਵੀ ਲੱਗਦੇ ਨੇ, ਪਰ ਤੁਸੀਂ ਵੀ ਉਸ ਸਫ਼ਰ ਦੇ ਵਿੱਚੋਂ ਨਿਕਲ ਕੇ ਆਏ ਹੋ ਤੇ ਹੁਣ ਤੁਸੀਂ ਬੇਸ਼ੱਕ ਆਪਣਾ ਜੋ ਸਫ਼ਰ ਹੈ ਉਹ ਧਾਰਮਿਕ ਲਾਈਨ ਦੇ ਉੱਤੇ ਲੈ ਆਏ ਹੋ, ਪਰ ਅੱਜ ਦੀ ਗਾਇਕੀ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਹਾਂਜੀ ਹਾਂਜੀ। ਹੂੰ। ਹਾਂਜੀ। ਦੇਖੋ ਜੀ, ਗਾਇਕੀ ਤਾਂ ਗਾਇਕੀ ਹੈ, ਗਾਇਕੀ ਤਾਂ ਇੱਕ ਬਰਤਨ ਹੈ। ਜਿਵੇਂ ਬਰਤਨ ਹੈ, ਉਹਦੇ ਵਿੱਚ ਭਾਵੇਂ ਤੁਸੀਂ ਕੌੜਾ ਪਾ ਲਓ, ਭਾਵੇਂ ਮਿੱਠਾ ਪਾ ਲਓ, ਹੈ ਨਾ, ਜੋ ਵੀ ਤੁਹਾਡੀ ਇੱਛਾ ਪਾ ਲਓ।
ਬਿਲਕੁਲ।
ਪਰ ਮੈਂ ਇਹ ਨਹੀਂ ਕਹਿੰਦਾ ਕਿ ਮਾੜੀ ਹੈ ਗਾਇਕੀ, ਹੈ ਨਾ, ਲੇਕਿਨ ਇਹ ਆਪੋ ਆਪਣਾ ਕਾਰ ਹੈ ਕਿਸੇ ਦੀ, ਕੋਈ ਕਿਸ ਤਰ੍ਹਾਂ ਗਾਉਂਦਾ, ਕੋਈ ਕਿਸ ਤਰ੍ਹਾਂ ਗਾਉਂਦਾ।
ਜੀ।
ਕਿਉਂਕਿ ਪਰ ਮੈਂ ਤਾਂ ਦੇਖੋ ਆਪਣੀ ਗੱਲ ਕਰੂੰਗਾ ਜੋ ਮੈਨੂੰ ਗਿਆਨ ਪ੍ਰਾਪਤ ਹੋਇਆ ਤਾਂ ਇਹ ਇਹੀ ਹੈ, ਗੁਰਬਾਣੀ ਪੜ੍ਹ ਕੇ ਜਾਂ ਗੁਰੂ ਮਹਾਂਪੁਰਸ਼ਾਂ ਦੀ ਸੰਗਤ ਕਰਕੇ ਉਹ ਇਹੀ ਗਿਆਨ ਹੋਇਆ ਕਿ ਜੀਵਨ ਸਾਨੂੰ ਮਾਲਕ ਦੇ ਗੁਣ ਗਾਉਣ ਵਾਸਤੇ ਮਿਲੇ, ਤੇ ਉਹੀ ਮੈਂ ਕੋਸ਼ਿਸ਼ ਕਰ ਰਿਹਾ, ਕਿਉਂਕਿ ਸਾਡੇ ਗੁਰੂਆਂ ਦਾ, ਸਾਡੇ ਭਗਤਾਂ ਦਾ, ਸਾਡੇ ਗੁਰਸਿੱਖਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ।
ਜੀ।
ਅਸੀਂ ਤਾਂ ਸਿਰਫ ਉਹਨਾਂ ਨੂੰ ਸ਼ਰਧਾ ਦੇ ਫੁੱਲ ਹੀ ਭੇਟ ਕਰ ਸਕਦੇ ਹਾਂ। ਉਹ ਇਹਨਾਂ ਸ਼ਬਦਾਂ ਰਾਹੀਂ, ਇਹਨਾਂ ਧਾਰਮਿਕ ਗੀਤਾਂ ਰਾਹੀਂ ਅਸੀਂ ਉਹਨਾਂ ਨੂੰ ਸਿਰਫ ਸ਼ਰਧਾ ਦੇ ਫੁੱਲ ਹੀ ਭੇਟ ਕਰ ਸਕਦੇ ਹਾਂ। ਉਹ ਅਸੀਂ ਯਤਨ ਕਰ ਰਹੇ ਹਾਂ ਕਰਨ ਦਾ, ਤੇ ਇਹ ਹੁਣ ਸੰਗਤ ਦੀ ਮਰਜ਼ੀ ਹੈ ਕਿ ਉਸ ਨੂੰ ਕਬੂਲ ਕਰਦੀ ਹੈ ਜਾਂ ਨਹੀਂ।
ਜੀ, ਪਹਿਲਾ ਧਾਰਮਿਕ ਗੀਤ ਵੀ ਮੈਂ ਤੁਹਾਡਾ ਸੁਣਿਆ, ਉਸ ਦੇ ਵਿੱਚ ਤੁਸੀਂ ਗੱਲ ਕਰ ਰਹੇ ਹੋ ਕਿ ਜੋ ਬਾਬੇ ਨਾਨਕ ਦੇ ਭੋਲੇ ਭਾਲੇ ਬੰਦੇ ਨੇ ਉਹ ਮੈਨੂੰ ਚੰਗੇ ਲੱਗਦੇ ਨੇ, ਤੇ ਕੁਝ ਪੁਲਿਸ ਅਫਸਰਾਂ ਦੀ ਤੁਸੀਂ ਗੱਲ ਕਰ ਰਹੇ ਹੋ ਜੋ ਠੱਗੀ ਮਾਰਦੇ ਨੇ, ਭੋਲੇ ਭਾਲੇ ਲੋਕਾਂ ਦੀ ਆਵਾਜ਼ ਨੂੰ ਦਬਾ ਦਿੰਦੇ ਨੇ ਤੇ ਭੋਲੇ ਭਾਲੇ ਲੋਕਾਂ ਨੂੰ ਠੱਗ ਵੀ ਜਾਂਦੇ ਨੇ।
ਹਾਂਜੀ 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 ਹਾਂਜੀ
ਤੇ ਇਹ ਕੁਛ ਅਸੀਂ ਬੀਤੇ ਦਿਨੀ ਵੀ ਦੇਖ ਚੁੱਕੇ ਹਾਂ ਕਿ ਜੇ ਅਸੀਂ ਗੱਲ ਕਰ ਲਈਏ DIG Harcharan Singh Bhullar, ਉਹਨਾਂ ਦੀ ਹੁਣੇ ਕਿੰਨੀ ਵੱਡੀ ਰਿਸ਼ਵਤਖੋਰੀ ਦਾ ਮਾਮਲਾ ਜੋ ਸਾਹਮਣੇ ਆਇਆ, ਤੇ ਕੁਛ ਤੁਹਾਡਾ ਗੀਤ ਵੀ ਉਸ ਦੇ ਨਾਲ ਰਲਦਾ ਮਿਲਦਾ, ਉਹ ਸ਼ਬਦ ਵੀ ਤੁਹਾਡਾ ਰਲਦਾ ਮਿਲਦਾ ਹੈ।
ਹਾਂਜੀ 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 ਹਾਂਜੀ
ਤੇ ਨਾ ਬੰਦੇ ਤੇ ਬਾਬਾ ਜੀ ਸਾਰੇ ਬਾਬੇ ਨਾਨਕ ਦੇ ਹੀ ਨੇ।
ਹਾਂਜੀ ਹਾਂਜੀ।
ਜੀ।
ਹਾਂ, ਇਸ ਗੀਤ ਦੇ ਵਿੱਚ ਅਸੀਂ ਨੇ ਇਹ ਦਰਸਾਇਆ ਹੈ ਕਿ ਦੁਨੀਆ, ਦੁਨੀਆ ਦਾ ਅਰਥ ਹੈ ਦੋ ਤਰਫੀ, ਕਿਉਂਕਿ ਹਰ ਇਨਸਾਨ ਦੋ ਤਰਫ ਹੈ।
ਜੀ। ਜੀ।
ਉਹ ਚੰਗਾ ਵੀ ਹੈ, ਉਹਦੇ ਵਿੱਚ ਚੰਗੇ ਗੁਣ ਵੀ ਨੇ, ਉਹਦੇ ਵਿੱਚ ਮਾੜੇ ਗੁਣ ਵੀ ਨੇ।
ਬਿਲਕੁਲ। ਜੀ।
ਹੁਣ ਅਸੀਂ ਇਸ Song ਦੇ ਵਿੱਚ ਮਾੜੇ ਤੇ ਚੰਗੇ ਦੋਨੇ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹਦੇ ਵਿੱਚ ਮਾੜੇ ਨੇ ਉਹਨੂੰ ਮਾੜਾ ਕਹਿਣ ਦਾ ਯਤਨ ਕੀਤਾ ਹੈ।
ਜੀ।
ਦੇਖੋ, ਸਾਰੇ ਲੋਕ ਨਹੀਂ ਇੱਕ ਤਰ੍ਹਾਂ ਦੇ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ ਤੇ ਸਾਰੇ ਚੰਗੇ ਨਹੀਂ ਹੁੰਦੇ।
ਬਿਲਕੁਲ।
ਤੇ ਇਸ ਕਰਕੇ ਜਿਹੜੇ ਮਾੜੇ ਗੁਣ ਨੇ ਉਹਨਾਂ ਨੂੰ ਅਸੀਂ ਮਾੜੇ ਕਹਿ ਕੇ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹੜੇ ਚੰਗੇ ਨੇ ਉਹਨਾਂ ਨੂੰ ਚੰਗੇ ਕਹਿਣ ਦੀ ਕੋਸ਼ਿਸ਼ ਕੀਤੀ ਹੈ। ਮੈਨੂੰ ਬਾਬਾ ਨਾਨਕ ਦਿਸਦਾ ਏ, ਦਿਸਦਾ ਏ ਕਿਰਤੀ ਲੋਕਾਂ ਚੋਂ, ਹਨਾ, ਕਿਰਤ, ਸੱਚੀ ਕਿਰਤ ਕਰਨ ਵਾਲੇ, ਕਿਉਂਕਿ ਗੁਰੂ ਨਾਨਕ ਦਾ ਇੱਕ ਹੋਕਾ ਸੀ ਸਾਰੀ ਦੁਨੀਆ ਵਾਸਤੇ, ਕਿਉਂਕਿ ਉਹਨਾਂ ਦਾ ਉਪਦੇਸ਼ ਸਾਰੀ ਦੁਨੀਆ ਨੂੰ ਸਾਂਝਾ ਸੀ। ਉਹ ਕਿਸੇ ਇੱਕ ਨੂੰ ਜਾਂ ਸਿੱਖ ਧਰਮ ਨੂੰ ਨਹੀਂ, ਜਾਂ ਹਿੰਦੂ ਧਰਮ ਨੂੰ ਨਹੀਂ, ਜਾਂ ਮੁਸਲਮ ਧਰਮ ਨੂੰ ਨਹੀਂ, ਸਭ ਮਨੁੱਖਤਾ ਲਈ ਸਾਂਝਾ ਧਰਮ, ਸਾਂਝਾ ਉਪਦੇਸ਼। ਉਹਨਾਂ ਦਾ ਇੱਕੋ ਹੀ ਉਪਦੇਸ਼ ਸੀ, ਉਹ ਕਹਿੰਦੇ ਵੀ ਕਿਰਤ ਕਰੋ, ਸਭ ਤੋਂ ਪਹਿਲਾਂ ਕਿਰਤ ਕਰੋ, ਤੁਸੀਂ ਕਿਸੇ ਅੱਗੇ ਹੱਥ ਨਾ ਅੱਡੋ, ਕਿਉਂਕਿ ਜਿਹੜਾ ਇਨਸਾਨ ਇਹ ਦੁਨੀਆ ਤੇ ਆਇਆ ਉਹ ਦੇਣ ਦੀ ਭਾਵਨਾ ਰੱਖਦਾ ਹੋਵੇ, ਕਿਸੇ ਤੋਂ ਲੈਣ ਦੀ ਭਾਵਨਾ ਨਾ ਰੱਖਦਾ ਹੋਵੇ, ਕਿਉਂਕਿ ਲੈਣ ਵਾਲੇ ਦਾ ਹਮੇਸ਼ਾ ਸਿਰ ਨੀਵਾਂ ਰਹਿੰਦਾ।
ਜੀ। ਲੈਣ ਦੀ, ਬਿਲਕੁਲ। ਹੂੰ।
ਤੇ ਗੁਰੂ ਨਾਨਕ ਦਾ ਇਹੀ ਉਪਦੇਸ਼ ਸੀ ਸਭ ਤੋਂ ਪਹਿਲਾਂ ਕਿ ਤੁਸੀਂ ਕਿਰਤ ਕਰੋ, ਪਰ ਕਿਰਤ ਕਰੋ ਸੁੱਚੀ, ਕਿਸੇ ਦਾ ਦਿਲ ਨਾ ਦੁਖਾਓ, ਕਿਸੇ ਨਾਲ ਬੇਈਮਾਨੀ ਠੱਗੀ ਮਾਰ ਕੇ ਕਿਰਤ ਨਾ ਕਰੋ, ਤੇ ਕਿਰਤ ਕਰੋ, ਉਸ ਤੋਂ ਬਾਅਦ ਫਿਰ ਤੁਸੀਂ ਨਾਮ ਜਪੋ ਉਸ ਪਰਮੇਸ਼ਰ ਦਾ ਜਿਹਨੇ ਤੁਹਾਨੂੰ ਇਹ ਸੁੰਦਰ ਦੇਹੀ ਸਰੀਰ ਬਖਸ਼ਿਆ, ਉਹਦਾ ਨਾਮ ਜਪਣਾ ਬਹੁਤ ਜ਼ਰੂਰੀ ਹੈ। ਕਿਰਤ ਕਰੋ, ਨਾਮ ਜਪੋ, ਉਸ ਤੋਂ ਬਾਅਦ ਕਰੀ ਹੋਈ ਕਿਰਤ ਨੂੰ ਤੁਸੀਂ ਵੰਡ ਕੇ ਛਕੋ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਹ ਗੁਰੂ ਨਾਨਕ ਦਾ ਨਾਅਰਾ ਸੀ। ਇਸੇ ਨੂੰ ਮੁੱਖ ਰੱਖ ਕੇ ਇਹ ਅਸੀਂ ਨੇ ਸਭ ਤੋਂ ਪਹਿਲਾ Song ਤਿਆਰ ਕੀਤਾ ਤੇ ਮੈਨੂੰ ਬਾਬਾ ਨਾਨਕ ਦਿਸਦਾ ਏ, ਦਿਸਦਾ ਏ ਕਿਰਤੀ ਲੋਕਾਂ ਚੋਂ, ਕਿਉਂਕਿ ਜਿਹੜੇ ਸੱਚੀ ਸੁੱਚੀ ਕਿਰਤ ਕਰਦੇ ਨੇ, ਉਸ ਮਾਲਕ ਦਾ ਸਿਮਰਨ ਕਰਦੇ ਨੇ, ਯਾਦ ਰੱਖਦੇ ਨੇ, ਤੇ ਫਿਰ ਉਹਨਾਂ ਦੀ ਕਿਰਤ ਵੀ ਸੱਚੀ ਹੈ।
ਜੀ।
ਜਿਵੇਂ ਭਾਈ ਲਾਲੋ ਜੀ ਦੇ ਘਰ ਗਏ ਗੁਰੂ ਨਾਨਕ ਦੇਵ ਜੀ ਤੇ ਰੁੱਖੇ ਮਿੱਛੇ ਪ੍ਰਸਾਦੇ ਛਕੇ, ਹਨਾ, ਤੇ ਐਸੇ ਤਰ੍ਹਾਂ ਹੀ ਉਹਦੀ ਸੱਚੀ ਕਿਰਤ ਨੂੰ ਲੈ ਕੇ, ਤੇ ਇਹੀ ਉਹਨਾਂ ਦਾ ਉਪਦੇਸ਼ ਸੀ।
ਬਿਲਕੁਲ, ਬਿਲਕੁਲ।
ਇਸੇ ਨੂੰ ਮੁੱਖ ਰੱਖ ਕੇ ਅਸੀਂ ਇਹ Song ਤਿਆਰ ਕੀਤਾ ਸੀ ਜੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿੰਨੇ ਤੁਹਾਡੇ ਧਾਰਮਿਕ ਪ੍ਰੋਜੈਕਟਸ ਜੋ ਨੇ ਉਹ ਆਉਣ ਵਾਲੇ ਨੇ?
ਹਾਂਜੀ, ਸਾਡੇ 3-4 Song ਤਿਆਰ ਹੋਏ ਪਏ ਨੇ, ਜਿਹਦੇ ਵਿੱਚੋਂ ਅਸੀਂ ਸ਼ਾਇਦ ਥੋੜ੍ਹੇ ਦਿਨਾਂ ਦੇ ਵਿੱਚ ਹੀ ਅਸੀਂ Song ਤਿਆਰ ਕਰ ਰਹੇ ਹਾਂ, ਰਿਲੀਜ਼ ਕਰਾਂਗੇ, ਜਿਸ ਦਾ ਨਾਮ ਹਜੇ ਪ੍ਰੋਪਰ ਤੌਰ 'ਤੇ ਕਲੀਅਰ ਨਹੀਂ ਹੋਇਆ ਵੀ ਉਸ ਦਾ ਨਾਮ ਪ੍ਰਸ਼ਾਦ ਰੱਖਿਆ ਜਾਵੇ ਜਾਂ ਗੁਰੂ ਦੀ ਦੇਗ ਰੱਖਿਆ ਜਾਵੇ।
ਕੁਛ ਤੁਸੀਂ ਉਸ ਦਾ ਕੁਛ ਲਾਈਨਾਂ ਸਾਡੇ ਦਰਸ਼ਕਾਂ ਤੱਕ।
ਹਾਂ, ਮੈਂ ਲਾਈਨਾਂ ਸਾਂਝੀਆਂ ਜ਼ਰੂਰ ਕਰੂੰਗਾ।
ਬਿਲਕੁਲ।
ਹਾਂਜੀ, ਉਸ ਦੇ ਬੋਲ ਨੇ, ਜੋ ਲੰਗਰ ਛਕ ਕੇ ਆਉਂਦਾ ਏ, ਜੋ ਲੰਗਰ ਛਕ ਕੇ ਆਉਂਦਾ ਏ, ਉਹ ਆਉਂਦਾ ਕਿਤੇ ਸਵਾਦ ਨਹੀਂ। ਗੁਰੂ ਘਰ ਦੀ ਪਵਿੱਤਰ ਦੇਗ ਜਿਹਾ ਕੋਈ ਦੁਨੀਆ ਤੇ ਪ੍ਰਸ਼ਾਦ ਨਹੀਂ, ਜੋ ਲੰਗਰ ਛਕ ਕੇ ਆਉਂਦਾ ਏ।
ਇਸ ਦੇ ਲਿਰਿਕਸ ਵੀ ਤੁਸੀਂ ਖੁਦ ਲਿਖੇ ਨੇ?
ਨਹੀਂ ਜੀ, ਉਹ ਮੇਰੇ ਬਹੁਤ ਹੀ ਸਤਿਕਾਰਯੋਗ ਨੇ, ਬਹੁਤ ਹੀ ਪਿਆਰੇ ਸੁਭਾਅ ਦੇ ਮਾਲਕ ਨੇ, ਭਾਈ ਗੀਤਾ ਜੀ, ਗੁਰਮੀਤ ਗੀਤਾ ਜੀ, ਇਹ ਉਹਨਾਂ ਦੇ ਲਿਖਿਆ ਹੋਇਆ Song ਹੈ ਜੀ।
ਜੀ।
ਤਕਰੀਬਨ ਮੈਂ ਉਹਨਾਂ ਦੇ ਲਿਖੇ Song ਗਾਉਣਾ ਜੀ ਜ਼ਿਆਦਾ।
ਜੀ।
ਹਾਂਜੀ।
ਜਿਹੜਾ ਤੁਹਾਡਾ ਹੁਣ ਜਿਸ ਦੇ ਉੱਤੇ ਅਸੀਂ ਗੱਲ ਕਰ ਰਹੇ ਹਾਂ, Bani Chaldi Rahi, ਜੋ ਤੁਹਾਡਾ ਇਹ ਸ਼ਬਦ ਹੈ, ਇਸ ਦੀ ਜੋ ਕੰਮ ਜਿਸ ਤਰੀਕੇ ਦੇ ਨਾਲ ਅਸੀਂ ਦੇਖਿਆ ਜਦੋਂ Song ਜੋ ਰਿਲੀਜ਼ ਹੋ ਚੁੱਕਿਆ ਹੈ, 350ਵੇਂ ਪ੍ਰਕਾਸ਼ ਪੁਰਬ ਵਾਲੇ ਦਿਨ ਹੀ ਉਹ ਰਿਲੀਜ਼ ਹੋਇਆ ਤੇ ਬੜਾ ਸੋਹਣਾ ਕੰਮ ਉਸ ਦੇ ਵਿੱਚ ਹੋਇਆ ਹੋਇਆ ਹੈ, ਤੇ ਉਸ ਨੂੰ ਲੈ ਕੇ ਤੁਸੀਂ ਕੁਝ ਕਹਿਣਾ ਚਾਹੋਗੇ?
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਕਿਉਂਕਿ ਜਦੋਂ ਕੁਝ ਵੀ ਰਿਲੀਜ਼ ਹੁੰਦਾ ਤਾਂ ਇੱਕ ਇੱਕ ਚੀਜ਼ ਜੋ ਹਰ ਇੱਕ ਚੀਜ਼ ਨੂੰ ਮੈਨੇਜ ਕਰਨਾ ਬੜਾ ਜ਼ਰੂਰੀ ਹੁੰਦਾ ਹੈ, ਤਾਂ ਹੀ ਦਰਸ਼ਕ ਦੇਖਣਗੇ, ਦਰਸ਼ਕਾਂ ਨੂੰ ਆਪਣੇ ਵੱਲ ਖਿੱਚੇਗਾ, ਤੇ ਹਰ ਇੱਕ ਚੀਜ਼ ਹੀ ਉਸ ਦੇ ਵਿੱਚ ਬੜੀ ਪਰਫੈਕਟ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਜਿਸ ਤਰੀਕੇ ਦੇ ਨਾਲ ਗੁਰੂ ਜੀ ਦੀ ਸ਼ਹਾਦਤ ਜੋ ਦਿਖਾਈ ਗਈ ਹੈ, ਉਹ ਵੀ ਬੜੇ ਹੀ ਇੱਕ ਓਰੀਜਨਲ ਤਰੀਕੇ ਦੇ ਨਾਲ ਦਿਖਾਈ ਗਈ ਹੈ, ਤੇ ਉਹ ਉਸ ਕੰਮ ਨੂੰ ਲੈ ਕੇ ਬਾਬਾ ਜੀ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਉਸ ਨੂੰ ਤਾਂ ਬਸ ਇੰਨਾ ਹੀ ਕਿਹਾ ਜਾ ਸਕਦਾ, ਦੇਖੋ ਅਸੀਂ ਤਾਂ ਮਿਹਨਤ ਕਰ ਸਕਦੇ ਹਾਂ।
ਜੀ।
ਜਿਸ ਤਰ੍ਹਾਂ ਉਹ ਕਹਿੰਦੇ ਨੇ ਨਾ, ਮਾਲੀ ਦਾ ਕੰਮ ਪਾਣੀ ਲਾਉਣਾ, ਭਰ ਭਰ ਮਸ਼ਕਾਂ ਪਾਵੇ, ਉਹ ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ।
ਜੀ। ਬਿਲਕੁਲ।
ਤੇ ਅਸੀਂ ਤਾਂ ਸਿਰਫ ਮਿਹਨਤ ਕੀਤੀ ਹੈ, ਬਹੁਤ ਮਿਹਨਤ ਕੀਤੀ ਹੈ, ਦਿਲੋਂ ਮਿਹਨਤ ਕੀਤੀ ਹੈ, ਇਮਾਨਦਾਰੀ ਨਾਲ ਮਿਹਨਤ ਕੀਤੀ ਹੈ।
ਲੇਕਿਨ ਇਹ ਹੁਣ ਅੱਗੇ ਸੰਗਤ ਦੀ ਮਰਜ਼ੀ ਹੈ, ਕਿਉਂਕਿ ਸੰਗਤ ਦੇ ਵਿੱਚ ਰੱਬ ਵਸਦਾ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਫਲ ਉਹਨੇ ਲਾਉਣਾ।
ਜੀ।
ਤੇ ਐਸੀ ਗੱਲ ਨਹੀਂ, ਬਹੁਤ ਪਿਆਰ ਮਿਲਿਆ ਸੰਗਤਾਂ ਵੱਲੋਂ, ਬਹੁਤ ਸਤਿਕਾਰ ਮਿਲਿਆ, ਤੇ ਇਹ ਸੰਗਤਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ ਜੀ। ਇਹ ਪਿਆਰ ਦੇ ਸਦਕੇ ਹੀ ਅਸੀਂ ਜਿਹੜੇ ਹੋਰ ਨੇ ਉੱਦਮ ਉਪਰਾਲੇ ਕਰ ਰਹੇ ਹਾਂ। ਉਮੀਦ ਹੈ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਦਾਂ ਹੀ ਪਿਆਰ ਮਿਲਦਾ ਰਹੂਗਾ ਸੰਗਤਾਂ ਤੋਂ ਜੀ।
ਜੀ, ਤੇ ਇੱਕ ਸਵਾਲ ਹੁਣ ਜਦੋਂ ਤੁਹਾਡੇ ਧਾਰਮਿਕ ਸਫ਼ਰ ਨੂੰ ਲੈ ਕੇ ਅਸੀਂ ਗੱਲ ਕੀਤੀ ਕਿ ਕਿਵੇਂ ਤੁਹਾਡਾ ਪਹਿਲਾਂ ਵਾਲਾ ਸਫ਼ਰ ਕੀ ਸੀ ਤੇ ਹੁਣ ਵਾਲਾ ਸਫ਼ਰ ਜੋ ਹੈ ਕਿ ਤੁਸੀਂ ਇੱਕ ਧਾਰਮਿਕ ਸਫ਼ਰ ਦੇ ਉੱਤੇ ਆ ਗਏ ਹੋ, ਹੁਣ ਧਾਰਮਿਕ ਸ਼ਬਦ ਤੁਸੀਂ ਰਿਲੀਜ਼ ਕਰਦੇ ਹੋ। ਬਹੁਤ ਵਾਰ ਇੱਦਾਂ ਹੁੰਦਾ ਹੈ ਕਿ ਬੰਦਾ ਆਪਣਾ ਸਫ਼ਰ ਉਸ ਸਮੇਂ ਬਦਲਦਾ ਹੈ ਜਦੋਂ ਉਸਨੂੰ ਪਹਿਲਾਂ ਜੋ ਕੰਮ ਕਰ ਰਿਹਾ ਉਸ ਤੋਂ ਉਸਨੂੰ ਉਹ ਚੀਜ਼ਾਂ ਨਾਮ ਨਹੀਂ ਮਿਲ ਪਾਉਂਦਾ, ਉਹ ਚੀਜ਼ਾਂ ਉਹਦੀਆਂ ਨਹੀਂ ਚੱਲਦੀਆਂ, ਉਹ ਉਸਨੂੰ ਉੱਥੇ ਉਹ ਮਿਹਨਤ ਕਰ ਰਿਹਾ ਪਰ ਉਹਦੀ ਮਿਹਨਤ ਨੂੰ ਜਿਹੜਾ ਬੂਰ ਨਹੀਂ ਪੈ ਰਿਹਾ, ਤੇ ਉਸ ਸਮੇਂ ਉਹ ਆਪਣਾ ਰਾਹ ਚੇਂਜ ਕਰ ਲੈਂਦਾ, ਰਾਹ ਬਦਲ ਲੈਂਦਾ।
ਹਾਂਜੀ ਹਾਂਜੀ। ਹੂੰ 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 ਹੂੰ।
ਕਿਤੇ ਤੁਹਾਡਾ ਰਾਹ ਬਦਲਣ ਦੇ ਪਿੱਛੇ ਅਜਿਹਾ ਕੋਈ ਕਾਰਨ ਤਾਂ ਨਹੀਂ ਸੀ?
ਹਾਂ ਜੀ ਮੈਡਮ ਜੀ, ਇੱਦਾਂ ਦਾ ਕਾਰਨ ਤਾਂ ਨਹੀਂ ਸ਼ਾਇਦ, ਪਰ ਇਹ ਵੀ ਤੁਹਾਡੀ ਗੱਲ ਸਹੀ ਹੈ, ਕਿਉਂਕਿ ਜੇ ਸ਼ਾਇਦ ਮੈਨੂੰ ਉਸ ਲਾਈਨ ਦੇ ਵਿੱਚ ਬਹੁਤ ਜ਼ਿਆਦਾ ਕੋਈ ਮਿਲ ਜਾਂਦੀ, ਬੱਲੇ ਬੱਲੇ ਮਿਲ ਜਾਂਦੀ, ਸ਼ਾਇਦ ਹੋ ਸਕਦਾ ਮੈਂ ਨਾ ਰਾਹ ਚੇਂਜ ਕਰਦਾ।
ਜੀ। ਹੂੰ।
ਪਰ ਇਸ ਗੱਲ ਨਾਲ ਮੈਂ ਸਹਿਮਤ ਹਾਂ ਕਿ ਉਸ ਸਤਿਗੁਰ ਦਾ ਧੰਨਵਾਦ ਜਿਹਨੇ ਕਿ ਮੈਨੂੰ ਉਹਦੇ ਵਿੱਚ ਸਫਲਤਾ ਨਹੀਂ ਦਿੱਤੀ ਬਹੁਤ ਜ਼ਿਆਦਾ।
ਜੀ।
ਹਾਂ, ਮੈਂ ਐਸੀ ਗੱਲ ਨਹੀਂ, ਮੈਂ ਬੜੇ Song ਗਾਏ ਹੈ, ਭੇਟਾਂ ਵੀ ਗਾਈਆਂ ਮਾਤਾ ਦੀਆਂ, ਬਹੁਤ ਕੁਛ ਕੀਤਾ ਉਹ ਲਾਈਨ ਦੇ ਵਿੱਚ, ਬਹੁਤ ਮਿਹਨਤ ਕੀਤੀ, ਪਰ ਉਸ ਨੂੰ ਇੰਨਾ ਜ਼ਿਆਦਾ ਨਹੀਂ ਮੈਨੂੰ ਮਾਨ ਸਨਮਾਨ ਮਿਲਿਆ।
ਜੀ।
ਲੇਕਿਨ ਇਸ ਗੱਲ ਦਾ ਮੈਨੂੰ ਅਫਸੋਸ ਨਹੀਂ, ਖੁਸ਼ੀ ਹੈ, ਕਿਉਂਕਿ ਜੇ ਮੈਨੂੰ ਸ਼ਾਇਦ ਉੱਧਰੋਂ ਮੈਨੂੰ ਮਾਨ ਸਨਮਾਨ ਮਿਲ ਜਾਂਦਾ ਜਾਂ ਮੈਂ ਅੱਜ ਕੋਈ ਬਹੁਤ ਉੱਚੇ ਲੈਵਲ 'ਤੇ ਹੁੰਦਾ ਸਿੰਗਰ, ਸ਼ਾਇਦ ਮੈਂ ਇਹ ਲਾਈਨ ਚੇਂਜ ਨਾ ਕਰ ਸਕਦਾ ਫਿਰ। ਪਰ ਉਸ ਤੋਂ ਬਾਅਦ ਮੈਂ ਪਹਿਲਾਂ ਵੀ ਦੱਸਿਆ ਜੋ ਕਿ ਮੈਂ ਇਹ ਲਾਈਨ ਇਸ ਕਰਕੇ ਹੀ ਸਾਧੂ ਸੰਤਾਂ ਦੀ ਕਿਰਪਾ ਦੇ ਸਦਕਾ ਹੀ ਚੇਂਜ ਕੀਤੀ ਹੈ, ਸਿਰਫ ਉਸ ਗੁਰਬਾਣੀ ਦੇ ਗਿਆਨ ਨੂੰ ਲੈ ਕੇ ਚੇਂਜ ਕੀਤੀ ਹੈ ਕਿ ਉਹੀ ਮੈਂ ਦੁਬਾਰਾ ਫਿਰ ਕਹੂੰਗਾ ਕਿ ਜੀਵਨ ਜਿਹੜਾ ਮਿਲਿਆ ਉਸ ਰੱਬ ਦੇ ਗੁਣ ਗਾਉਣ ਵਾਸਤੇ ਮਿਲਿਆ ਹੈ ਨਾ, ਇਸੇ ਕਰਕੇ ਚੇਂਜ ਕੀਤੀ ਹੈ।
ਜੀ।
ਹੋਰ ਕੋਈ ਇੱਦਾਂ ਦਾ ਨਹੀਂ ਸੀ ਕਿ ਵੀ ਉਹਦੇ ਵਿੱਚ ਮੈਨੂੰ ਪੈਸਾ ਨਹੀਂ ਸੀ ਮਿਲਦਾ ਗਾਉਣ ਦਾ ਵਿੱਚ, ਨਹੀਂ ਨਹੀਂ, ਐਸੀ ਗੱਲ ਨਹੀਂ, ਪੈਸੇ ਬੜੇ ਮਿਲਦੇ ਸੀ, ਪ੍ਰੋਗਰਾਮ ਵੀ ਬੜੇ ਮਿਲਦੇ ਸੀ ਮੈਨੂੰ, ਅਤੇ ਐਸੀ ਗੱਲ ਨਹੀਂ ਸੀਗੀ।
ਬਿਲਕੁਲ। ਹੂੰ। ਹੂੰ।
ਮੇਰਾ ਉੱਧਰ ਵੀ ਕਾਰੋਬਾਰ ਵਧੀਆ ਚੱਲਦਾ ਸੀਗਾ, ਪਰ ਮੇਨ ਮਕਸਦ ਇਹੀ ਹੋਇਆ ਮੇਰਾ ਵੀ ਬਸ, ਕਿਉਂਕਿ ਮੇਰਾ ਇਹ ਮੰਨ ਲਓ ਕਿ ਮੇਰਾ ਸ਼ੁਰੂ ਤੋਂ ਧਰਮ ਹੀ ਇਹ ਸੀਗਾ ਸਿੱਖੀ ਧਰਮ, ਕਿਉਂਕਿ ਮੇਰੇ ਪਿਤਾ ਜੀ ਵੀ ਗੁਰਸਿੱਖ ਸੀਗੇ ਅਤੇ ਸਾਡੇ ਘਰ ਦੇ ਵਿੱਚ ਹੀ ਸਿੱਖੀ ਸੀਗੀ, ਅਤੇ ਇਹਦੇ ਕਰਕੇ ਹੀ ਮੇਰਾ ਰੁਝਾਨ ਜ਼ਿਆਦਾ ਇੱਧਰ ਸੀਗਾ।
ਜੀ। ਜੀ।
ਬਸ ਉਹ ਕਿਤੇ ਜਿਵੇਂ ਕਹਿ ਦਈਏ ਵੀ ਪਹਿਲਾਂ ਹੀ ਉਹ ਸੀ ਹੈ ਨਾ, ਤੇ ਉਹਨੂੰ ਫਿਰ ਥੋੜ੍ਹੀ ਜਿਹੀ ਹੋਰ ਖੜ੍ਹੀ ਗੱਡੀ ਨੂੰ ਥੋੜ੍ਹਾ ਜਿਹਾ ਧੱਕਾ ਵੱਜ ਗਿਆ, ਬਸ ਇਹ ਸੀ ਗੱਲ, ਹੈ ਨਾ।
ਜੀ। ਜੀ।
ਤੇ ਤਾਂ ਕਰਕੇ ਮੈਂ ਇਸ ਸਿੱਖੀ ਲਾਈਨ ਨੂੰ ਚੁਣਿਆ, ਕਿਉਂਕਿ ਪਹਿਲਾਂ ਮੈਂ ਕਲੀਨ ਸ਼ੇਵ ਸੀਗਾ ਜੀ।
ਜੀ।
ਹਾਂ, ਕਿਉਂਕਿ ਜਿਹੋ ਜਿਹਾ ਦੇਸ ਉਹੋ ਜਿਹਾ ਭੇਸ ਕਰਨਾ ਪੈਂਦਾ, ਉੱਦਾਂ ਦਾ ਉਦੋਂ ਸੀ। ਉਦੋਂ ਮੈਂ ਕਲੀਨ ਸ਼ੇਵ ਸੀਗਾ। ਤੇ ਪਰ ਉਸ ਤੋਂ ਬਾਅਦ ਜਦੋਂ ਸਾਧੂ ਸੰਤਾਂ ਦੀ ਸੰਗਤ ਹੋਈ ਤੇ ਉਹ ਸੰਗਤ ਦੇ ਵਿੱਚੋਂ ਰੰਗਤ ਐਸੀ ਚੜ੍ਹਦੀ ਹੈ, ਤੇ ਆਹ ਦਾੜ੍ਹੀ ਕੇਸ ਮੈਂ ਕਦੇ ਸੋਚਿਆ ਨਹੀਂ ਸੀ ਕਦੇ ਮੈਂ ਰੱਖ ਲੂੰਗਾ ਦਾੜ੍ਹੀ ਤੇ ਕੇਸ, ਕਿਉਂਕਿ ਜਿਹਦੇ ਰੱਖੇ ਹੁੰਦੇ ਸੀ ਦਾੜ੍ਹੀ ਕੇਸ, ਮੈਨੂੰ ਇਹ ਲੱਗਦਾ ਸੀ ਵੀ ਇਹ ਤਾਂ ਬਹੁਤ ਵੱਡਾ ਮਹਾਨ ਪੁਰਸ਼ ਹੈ ਵੀ ਜਿਹਨੇ ਦਾੜ੍ਹੀ ਕੇਸ ਰੱਖ ਰੱਖੇ ਨੇ, ਇਹ ਤਾਂ ਰੱਖਣੀ ਬੜੇ ਔਖੇ ਨੇ, ਸਿਰ 'ਤੇ ਪੱਗ ਸਜਾਉਣੀ ਇਹ।
ਹੂੰ। ਬਿਲਕੁਲ। ਤੁਸੀਂ ਇਹ ਗੱਲ ਕੀਤੀ, ਇਸੇ ਗੱਲ ਤੋਂ ਇੱਕ ਗੱਲ ਮੈਂ ਤੁਹਾਨੂੰ ਪੁੱਛਣਾ ਚਾਹਾਂਗੀ ਕਿ ਦਾੜ੍ਹੀ ਤੇ ਕੇਸ ਦੀ ਇੱਕ ਹੁਣੇ ਕੇਸ ਸਾਹਮਣੇ ਆਇਆ ਜਿੱਥੇ ਕਿ 13 ਸਾਲਾਂ ਕੁੜੀ ਦੇ ਨਾਲ ਬਹੁਤ ਗਲਤ ਕੰਮ ਕੀਤਾ ਗਿਆ ਤੇ ਉਹ ਵੀ ਬੰਦਾ ਜੋ ਸੀਗਾ ਉਸਦੇ ਅੰਮ੍ਰਿਤਧਾਰੀ ਬੰਦਾ, ਉਹ ਕਿਹਾ ਜਾ ਰਿਹਾ ਕਿ ਅੰਮ੍ਰਿਤਧਾਰੀ ਬੰਦਾ ਸੀਗਾ।
ਹੂੰ ਹੂੰ ਹਾਂਜੀ ਹਾਂਜੀ। ਵਾਹਿਗੁਰੂ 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 ਵਾਹਿਗੁਰੂ।
ਕਿ ਇਹ ਅੱਜ ਦਾ ਯੁੱਗ ਜੋ ਹੈ ਇਹ ਕਿਸ ਪਾਸੇ ਨੂੰ ਤੁਰ ਪਿਆ ਹੈ ਕਿ ਦਾੜ੍ਹੀ ਕੇਸ, ਤੁਸੀਂ ਕਿਹਾ ਕਿ ਬਹੁਤ ਮਹਾਨ ਪੁਰਖ, ਮੈਂ ਸੋਚਦਾ ਸੀਗਾ ਕਿ ਜਿਸਨੇ ਰੱਖਿਆ ਉਹ ਬਹੁਤ ਮਹਾਨ ਪੁਰਖ ਹੋਊਗਾ।
ਹਾਂ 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 ਹਾਂ, ਮਹਾਨ, ਹਾਂਜੀ ਹਾਂਜੀ ਹਾਂਜੀ
ਤੇ ਇਹ ਸਿਰਫ ਤੁਸੀਂ ਨਹੀਂ, ਇਹ ਸਾਡੇ ਵਰਗੇ ਵੀ ਕਈ ਸੋਚਦੇ ਨੇ ਕਿ ਜਿਸਨੇ ਦਾੜ੍ਹੀ ਕੇਸ ਰੱਖਿਆ ਇਹ ਤਾਂ ਬੰਦਾ ਬੜਾ ਉੱਚਾ ਸੁੱਚਾ ਹੋਊਗਾ।
ਹਾਂਜੀ, ਹਾਂ, ਹੂੰ, ਹਾਂਜੀ ਹਾਂਜੀ।
ਪਰ ਇਹ ਕਿਸ ਪਾਸੇ ਨੂੰ ਜੋ ਤੁਰ ਪਿਆ ਹੈ ਅੱਜ ਦਾ ਸੰਸਾਰ?
ਇਹ ਮੈਡਮ ਜੀ ਮੈਂ ਇਹੀ ਕਹਿ ਸਕਦਾ, ਕਿਉਂਕਿ ਜੋ ਗੁਰਬਾਣੀ ਹੈ, ਗਿਆਨ ਹੈ ਇੱਕ ਗੁਰੂ ਦਾ, ਗੁਰਬਾਣੀ ਗਿਆਨ ਹੈ।
ਜੀ।
ਇਹ ਸਾਡੀ ਰਾਤ ਵੀ ਵਿਚਾਰ ਹੋਈ ਇਸ ਵਿਸ਼ੇ ਤੇ, ਮੈਂ ਤੇ ਬਾਈ ਗੀਤੇ ਜਿਹਦੇ ਕੋਲ ਸੀ ਰਾਤ ਨੂੰ ਮੈਂ, ਤੇ ਉੱਥੇ ਵੀ ਸਾਡੀ ਇਹ ਵਿਚਾਰ ਹੋਈ ਕਿ ਐਸਾ ਕਿਉਂ ਹੁੰਦਾ।
ਜੀ।
ਇਹ ਕਈ ਵਾਰੀ ਐਸਾ ਹੁੰਦਾ ਹੈ ਵੀ ਅਸੀਂ ਆ ਬਾਹਰੋਂ ਲਿਬਾਸ ਤਾਂ ਪਾ ਲੈਂਦੇ ਹਾਂ, ਹਨਾ, ਚੋਲਾ ਵੀ ਪਾ ਲਿਆ ਗੁਰੂ ਦੀ ਇਹ ਵਰਦੀ ਹੈ ਇੱਕ, ਸਾਡੇ ਸਕੂਲ ਦੀ ਵਰਦੀ ਹੈ, ਕਿਉਂਕਿ ਗੁਰੂ ਕਲਗੀਆਂ ਵਾਲੇ ਦਾ ਇੱਕ ਸਕੂਲ ਹੈ।
ਬਿਲਕੁਲ। ਜੀ। ਜੀ। ਜੀ।
ਇਹ ਜਿਸ ਤਰ੍ਹਾਂ ਆਮ ਆਪਾਂ ਦੇਖਦੇ ਹਾਂ ਸਕੂਲਾਂ ਦੀਆਂ ਵਰਦੀਆਂ ਅੱਡੋ ਅੱਡ ਹੁੰਦੀਆਂ ਨੇ, ਇਹ ਸਾਡੇ ਕਲਗੀਆਂ ਵਾਲੇ ਗੁਰੂ ਦੀ ਵਰਦੀ ਹੈ।
ਜੀ।
ਜੇ ਹੁਣ ਕੱਲੀ ਵਰਦੀ ਕੋਈ ਪਾ ਕੇ ਹਨਾ ਘੁੰਮੀ ਜਾਵੇ ਸਕੂਲ, ਉਹ ਜਾਵੇ ਨਾ, ਲੈਸਨ ਲਵੇ ਨਾ, ਉਹਦੀ ਕੋਈ ਤਿਆਰੀ ਨਾ ਕਰੇ, ਤੇ ਫਿਰ ਉਹ ਪੇਪਰਾਂ 'ਚੋਂ ਫੇਲ ਹੋਏਗਾ ਹੀ ਹੋਏਗਾ, ਕਿਉਂਕਿ ਕੋਈ ਮਿਹਨਤ ਨਹੀਂ ਕੀਤੀ ਪੜ੍ਹਨ ਦੀ। ਹੁਣ ਇਹ ਇੱਦਾਂ ਦੇ ਪੁਰਸ਼ ਨੇ ਜਿਹੜੇ ਇੱਦਾਂ ਦੀਆਂ ਕਰਦੇ ਨੇ, ਉਹ ਸਿਰਫ ਤੇ ਸਿਰਫ ਆਹ ਕੱਲੀ ਵਰਦੀ ਪਾ ਲੈਂਦੇ ਨੇ ਸਕੂਲ ਵਾਲੀ, ਪਰ ਸਕੂਲ ਦੇ ਵਿੱਚ ਕੋਈ ਮਿਹਨਤ ਨਹੀਂ ਕਰਦੇ, ਕੋਈ ਪੜ੍ਹਦੇ ਨਹੀਂ।
ਪਰ ਕਿੰਨਾ ਵੱਡਾ ਨਾਮ ਇਹ ਖਰਾਬ ਕਰ ਰਹੇ ਨੇ, ਕੌਮ ਦਾ ਇੱਕ ਨਾਮ ਇਹਨਾਂ ਦੇ ਵੱਲੋਂ ਖਰਾਬ ਕੀਤਾ ਜਾ ਰਿਹਾ।
ਹਾਂਜੀ, ਹੂੰ,
ਹਾਲਾਂਕਿ ਸਿੱਖ ਕੌਮ ਬਹੁਤ ਉੱਚੀ ਸੁੱਚੀ ਹੈ ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਪਰ ਕੁਝ ਲੋਕ ਜੋ ਅਜਿਹੇ ਨੇ ਜਿਹੜੇ ਗਲਤ ਕੰਮ ਕਰਦੇ ਨੇ, ਇਹ ਬਹੁਤ ਗਲਤ ਜੋ ਇਸ ਸਮੇਂ ਦੇ ਵਿੱਚ ਹੋ ਰਿਹਾ ਹੈ।
ਹਾਂਜੀ ਹਾਂਜੀ ਹਾਂਜੀ, ਹਾਂ, ਇਹ ਸਿੱਖੀ ਨੂੰ ਦਾਗ ਲਾਉਣ ਵਾਲੀ ਗੱਲ ਹੈ, ਹਨਾ।
ਬਿਲਕੁਲ, ਸਿੱਖੀ ਨੂੰ ਦਾਗ ਲੱਗ ਰਿਹਾ ਜੀ।
ਤੇ ਮੈਂ ਇਹੀ ਕਹਿਣਾ, ਕਿਉਂਕਿ ਗੁਰਬਾਣੀ ਦੇ ਨੇ ਜਿਹੜੇ ਨਾ ਇਹਦੇ ਤਿੰਨ ਸਟੈਪ ਅਸੀਂ ਜਦੋਂ ਕਥਾ ਵੀ ਕਰਦੇ ਹਾਂ ਨਾ ਕੀਰਤਨ ਦੇ ਵਿੱਚ, ਇਹ ਜ਼ਰੂਰੀ ਸਮਝਦੇ ਹਾਂ ਦੱਸਣਾ, ਕਿਉਂਕਿ ਤਿੰਨ ਸਟੈਪ ਨੇ। ਬਹੁਤ ਸਾਰੇ ਲੋਕ ਨੇ ਜਿਹੜੇ ਉਹ ਸਿਰਫ ਤੇ ਸਿਰਫ ਗੁਰਬਾਣੀ ਨੂੰ ਪੜ੍ਹਨ ਤੱਕ ਸੀਮਿਤ ਨੇ।
ਤੇ ਇਹ ਪਹਿਲਾ ਸਟੈਪ ਹੈ। ਦੇਖੋ, ਬਾਣੀ ਪੜ੍ਹੇ ਤੋਂ ਬਿਨਾਂ ਨਹੀਂ ਪਤਾ ਲੱਗਣਾ ਗੁਰਬਾਣੀ ਕਹਿੰਦੀ ਕੀ ਹੈ।
ਬਿਲਕੁਲ, ਬਿਲਕੁਲ।
ਦੂਜਾ ਸਟੈਪ ਹੈ ਇਸ ਗੁਰਬਾਣੀ ਨੂੰ ਵਿਚਾਰਨਾ ਕਿ ਗੁਰੂ ਸਾਹਿਬ ਕਹਿੰਦੇ ਕੀ ਨੇ।
ਜੀ।
ਪਰ ਵਿਚਾਰਨ ਦੇ ਸਟੈਪ ਤੱਕ ਕੋਈ ਪਹੁੰਚਦਾ, ਸਾਰੇ ਪੜ੍ਹਨ ਤੱਕ ਸੀਮਿਤ ਨੇ, ਸਵੇਰੀ ਪੜ੍ਹਦੇ ਨੇ।
ਜੀ।
ਆਪ ਗੁਰਦੁਆਰਿਆਂ 'ਚ ਦੇਖਦੇ ਹਾਂ ਜੀ, ਬੜਾ ਪੜ੍ਹੀ ਜਾਂਦੀ ਹੈ ਗੁਰਬਾਣੀ, ਚੈਨਲਾਂ 'ਤੇ ਵੇਖਦੇ ਹਾਂ ਪੜ੍ਹੀ ਜਾਂਦੀ ਹੈ, ਪਰ ਗੁਰਬਾਣੀ ਨੂੰ ਵਿਚਾਰਨ ਵਾਲੇ ਬਹੁਤ ਸ਼ਖਸ ਥੋੜ੍ਹੇ ਮਿਲਣਗੇ ਤੁਹਾਨੂੰ।
ਬਿਲਕੁਲ, ਬਿਲਕੁਲ।
ਫਿਰ ਇਹਦੇ ਵਿੱਚ ਵੀ ਬਹੁਤ ਮਿਲ ਸਕਦੇ ਨੇ ਖੈਰ ਵਿਚਾਰਨ ਵਾਲੇ, ਪਰ ਗੁਰਬਾਣੀ ਨੂੰ ਆਪਣੇ ਜੀਵਨ 'ਤੇ ਢਾਲਣ ਵਾਲੇ ਤੁਹਾਨੂੰ ਕੋਈ ਮਿਲੂਗਾ। ਜਿਸ ਤਰ੍ਹਾਂ ਆਕਾਸ਼ ਦੇ ਵਿੱਚ ਚੰਨ ਇੱਕ ਹੈ ਨਾ, ਤਾਰੇ ਬੜੇ ਨੇ, ਇਸ ਤਰ੍ਹਾਂ ਤੁਹਾਨੂੰ ਇੱਕ ਦੇਸ਼ ਦੇ ਵਿੱਚੋਂ ਇਹ ਮੰਨ ਕੇ ਚੱਲੋ ਵੀ ਗਿਣਤੀ, ਸਤਿਗੁਰ ਕਹਿੰਦੇ ਨੇ ਜੱਗ ਮੈਂ ਉੱਤਮ ਕਾਢੀਐ ਵਿਰਲੇ ਕੇਈ ਕੇ, ਉਹ ਬਹੁਤ ਵਿਰਲੇ ਕੋਈ ਕੋਈ ਮਿਲਣਗੇ ਜਿਹੜੇ ਗੁਰਬਾਣੀ ਨੂੰ ਪੜ੍ਹ ਕੇ ਵਿਚਾਰ ਕੇ ਗੁਰਬਾਣੀ ਮੁਤਾਬਕ ਆਪਣਾ ਜੀਵਨ ਢਾਲਣ।
ਬਿਲਕੁਲ। ਜੀ।
ਫਿਰ ਜਿਹੜੇ ਉਹ ਆਪਣਾ ਜੀਵਨ ਢਾਲ ਲੈਂਦੇ ਨੇ, ਜਿਵੇਂ ਤੁਸੀਂ ਕਿਹਾ ਕਿ ਉਹ ਛੋਟੀ ਬੱਚੀ ਦੇ ਨਾਲ ਬਲਾਤਕਾਰ ਹੋਇਆ, ਹੈ ਨਾ, ਤੇ ਫਿਰ ਇਹ ਇੱਦਾਂ ਦੀਆਂ ਘਟਨਾ ਉਹਨਾਂ ਦੇ ਸਾਹਮਣੇ ਨਹੀਂ ਆਉਂਦੀਆਂ, ਉਹ ਇੱਦਾਂ ਦੀਆਂ ਘਟਨਾ ਦੇ ਵਿੱਚ ਨਹੀਂ ਆਉਂਦੇ, ਕਿਉਂਕਿ ਉਹਨਾਂ ਨੇ ਗੁਰਬਾਣੀ ਮੁਤਾਬਕ ਆਪਣਾ ਜੀਵਨ ਢਾਲ ਲਿਆ।
ਬਿਲਕੁਲ, ਬਿਲਕੁਲ। ਜੀ।
ਤੇ ਕਿਉਂਕਿ ਗੁਰਬਾਣੀ ਸਾਨੂੰ ਕਿ ਦੱਸਦੀ ਹੈ ਕਿ ਤੁਸੀਂ ਨਿੰਦਿਆ ਕਰੋਗੇ ਤੁਹਾਨੂੰ ਸਜ਼ਾ ਮਿਲੂਗੀ, ਹੈ ਨਾ, ਤੁਸੀਂ ਕਿਸੇ ਦੀ ਬੁਰਾਈ ਕਰੋਗੇ, ਤੁਸੀਂ ਜੋ ਵੀ ਕਰੋਗੇ ਇਹ ਪੁੰਨ ਪਾਪਾਂ ਦਾ ਫਲ ਤੁਹਾਨੂੰ ਭੋਗਣਾ ਪੈਣਾ ਜਿਹੜੇ ਤੁਸੀਂ ਕਰਦੇ ਹੋ, ਕਿਉਂਕਿ ਇਹ ਗੁਰੂ ਦਾ ਗਿਆਨ ਹੈ ਇੱਕ, ਇਹ ਭੋਗਣਾ ਪੈਣਾ।
ਜੀ।
ਗੁਰਬਾਣੀ ਸੱਚੀ ਹੈ, ਉਹ ਤੇ ਸੱਚੀ ਹੈ। ਆਵੋ ਸਿੱਖ ਸਤਿਗੁਰ ਕੇ ਪਿਆਰਿਓ ਗਾਵੋ ਸੱਚੀ ਬਾਣੀ, ਇਹ ਤਾਂ ਸੱਚੀ ਹੈ, ਹੈ ਨਾ, ਇਹਦੇ ਵਿੱਚ ਕੋਈ ਵੀ ਮਤਲਬ ਕਿ ਝੂਠ ਨਹੀਂ ਹੈ। ਜੋ ਲਿਖਿਆ ਗੁਰੂ ਨੇ ਉਹ ਸਾਨੂੰ ਭੋਗਣਾ ਹੀ ਪੈਣਾ।
ਜੀ, ਇੱਕ ਗੀਤਕਾਰ ਤੇ ਇੱਕ ਲੇਖਕ, ਇਹਨਾਂ ਦੇ ਸਿਰ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਕਿ ਇਹ ਜੋ ਲੋਕਾਂ ਨੂੰ ਸੁਣਾ ਰਹੇ ਨੇ ਜਾਂ ਜੋ ਲੋਕਾਂ ਨੂੰ ਲਿਖ ਕੇ ਦੇ ਰਹੇ ਨੇ, ਲੋਕ ਜੋ ਦੇਖ ਰਹੇ ਨੇ, ਉਹ ਬਹੁਤ ਅੱਛਾ ਹੋਣਾ ਚਾਹੀਦਾ ਹੈ, ਸੱਚਾ ਹੋਣਾ ਚਾਹੀਦਾ ਹੈ।
ਹਾਂਜੀ ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ।
ਪਰ ਅੱਜ ਕੱਲ੍ਹ ਦੀ ਗੀਤਕਾਰੀ ਦੇ ਵਿੱਚ ਜਿਵੇਂ ਅਸੀਂ ਦੇਖਦੇ ਹਾਂ ਬੰਦੂਕਾਂ ਦੀ ਗੱਲਾਂ ਹੁੰਦੀਆਂ ਨੇ ਤੇ ਹੋਰ ਵੀ ਬੜੇ ਜਿਹੜੀਆਂ ਗੱਲਾਂ ਕੁੜੀਆਂ ਨੂੰ ਲੈ ਕੇ ਕੁਝ ਗਲਤ ਸ਼ਬਦਾਵਲੀ ਜ਼ਰੂਰ ਯੂਜ਼ ਕੀਤੀ ਜਾਂਦੀ ਹੈ ਗੀਤਕਾਰਾਂ ਦੇ ਵੱਲੋਂ।
ਹੂੰ ਹੂੰ।
ਹਾਲਾਂਕਿ ਉਹਨਾਂ ਦੇ ਉੱਤੇ ਐਕਸ਼ਨ ਵੀ ਜੋ ਹੈ ਉਹ ਵੂਮਨ ਕਮਿਸ਼ਨ ਦੇ ਵੱਲੋਂ ਵੀ ਅਸੀਂ ਪਿਛਲੇ ਦਿਨੀ ਦੇਖਿਆ, ਉਹਨਾਂ ਨੇ ਵੀ ਲਿਆ।
ਬਸ। ਅੱਛਾ ਅੱਛਾ।
ਤੇ ਕਿਵੇਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਅੱਜ ਕੱਲ੍ਹ ਦੇ ਗੀਤਕਾਰ ਜੋ ਨੇ ਉਹ ਉਹਨਾਂ ਦੇ ਵੱਲੋਂ ਅਜਿਹੀਆਂ ਗੱਲਾਂ ਕੀਤੀਆਂ ਜਾਂ ਫਿਰ ਨੌਜਵਾਨੀ ਵੀ ਸਾਡੀ ਉਸੇ ਰਾਹ ਤੁਰ ਪੈਂਦੀ ਹੈ?
ਹਾਂਜੀ ਹਾਂਜੀ।
ਜੀ।
ਇਹ ਅਸੀਂ ਦੇਖਦੇ ਹਾਂ ਜੀ, ਕਿਉਂਕਿ ਅਸਰ ਹਰੇਕ ਚੀਜ਼ ਦਾ ਹੁੰਦਾ ਹੈ, ਚੰਗੀ ਦਾ ਵੀ ਹੋਊਗਾ, ਮਾੜੀ ਦਾ ਵੀ ਅਸਰ ਹੋਊਗਾ।
ਬਿਲਕੁਲ। ਜੀ।
ਤੇ ਜਦੋਂ ਕੋਈ ਚੰਗਾ ਕਰਦਾ ਤੇ ਉਹਦਾ ਇੰਨਾ ਕੁ ਹੋ ਜਾਂਦਾ ਵੀ ਉਹਦਾ ਥੋੜ੍ਹਾ ਅਸਰ ਘੱਟ ਹੁੰਦਾ, ਤੇ ਮਾੜੀ ਚੀਜ਼ ਦਾ ਅਸਰ ਥੋੜ੍ਹਾ ਜਲਦੀ ਹੋ ਜਾਂਦਾ, ਬਹੁਤ ਛੇਤੀ ਹੁੰਦਾ।
ਜੀ।
ਹੁਣ ਜਦੋਂ ਅਸੀਂ ਇੱਦਾਂ ਦੀਆਂ ਡਾਂਗਾਂ ਰਫਲਾਂ ਵਾਲੇ ਜਾਂ ਲੜਾਈਆਂ ਝਗੜਿਆਂ ਵਾਲੇ ਜਾਂ ਨਸ਼ਿਆਂ ਵਾਲੇ ਗੀਤ ਸੁਣਦੇ ਹਾਂ, ਤਾਂ ਉਹ ਜਿਹੜੀ ਚੜ੍ਹਦੀ ਸਾਡੀ ਜਵਾਨੀ ਅੱਜ, ਤੇ ਉਹ ਫਿਰ ਇੱਧਰ ਨੂੰ ਤੁਰ ਪੈਂਦੀ ਹੈ ਜੀ।
ਬਿਲਕੁਲ।
ਕਿਉਂਕਿ ਅਸੀਂ ਪਿੰਡਾਂ ਵਿੱਚ ਰਹਿਣ ਵਾਲੇ ਹਾਂ ਜੀ, ਪਿੰਡਾਂ ਦੇ ਵਿੱਚ ਮੈਂ ਕਹਿੰਦਾ ਵੀ ਛੋਟੇ ਛੋਟੇ 17-17 ਸਾਲ ਦੇ ਬੱਚੇ ਵੀ ਇਹੋ ਜਿਹੀ ਲਾਈਨ ਦੇ ਵਿੱਚ ਪੈ ਰਹੇ ਨੇ, ਨਸ਼ਿਆਂ ਦੇ ਵਿੱਚ, ਲੜਾਈ ਝਗੜਿਆਂ ਦੇ ਵਿੱਚ, ਗੈਂਗ ਬਣਾ ਰੱਖੇ ਨੇ ਉਹਨਾਂ ਨੇ।
ਨਸ਼ਿਆਂ ਦੇ ਵਿੱਚ, ਬਿਲਕੁਲ, ਬਿਲਕੁਲ, ਬਿਲਕੁਲ।
ਤੇ ਉਹਨਾਂ ਨੂੰ ਦੇਖ ਕੇ ਇਹ ਲੱਗਦਾ ਹੈ ਵੀ ਜਦੋਂ ਇਹਨਾਂ ਦੀਆਂ ਵਿਆਹ ਸ਼ਾਦੀਆਂ ਹੋਣਗੀਆਂ, ਕਈ ਵਾਰੀ ਤਾਂ ਮੈਂ ਇਹ ਕਹਿਣਾ ਹੁੰਦਾ ਵੀ ਹੋਣੀ ਨਹੀਂ ਵਿਆਹ ਸ਼ਾਦੀਆਂ ਉਹਨਾਂ ਦੀਆਂ।
ਜੇ ਹੋ ਵੀ ਜਾਣੀ, ਘਰ ਗ੍ਰਸਤੀ ਕਿਵੇਂ ਵਸਾਉਣਗੇ?
ਹਾਂ, ਕਿਉਂਕਿ ਹੋਣੀ ਨਹੀਂ। ਹੁਣ ਤੁਸੀਂ ਦੱਸੋ ਵੀ ਇੱਕ ਸ਼ਰਾਬੀ ਬੰਦਾ ਜਾਂ ਨਸ਼ਈ ਬੰਦਾ, ਅਮਲੀ ਬੰਦਾ, ਉਹਦੇ ਨਾਲ ਕੌਣ ਧੀ ਆਪਣੀ ਵਿਆਹੂਗਾ?
ਬਿਲਕੁਲ।
ਹੁਣ ਉਹਨਾਂ ਦੇ ਮਾਂ ਪਿਓ ਨੂੰ ਪੁੱਛਣਾ ਚਾਹੀਦਾ ਹੈ, ਜਿਨ੍ਹਾਂ ਨੇ ਬੜੀਆਂ ਸੁੱਖਾਂ ਸੁੱਖ ਕੇ ਪੁੱਤ ਲੈਤੇ ਹਨ ਰੱਬ ਤੋਂ, ਵੀ ਉਹਨਾਂ ਦੇ ਦਿਲਾਂ ਤੇ ਕੀ ਬੀਤਦੀ ਹੋਊਗੀ। ਕਿਉਂਕਿ ਹਰ ਮਾਂ ਦਾ ਇੱਕ ਸੁਪਨਾ ਹੁੰਦਾ, ਹਰ ਪਿਓ ਦਾ ਇੱਕ ਸੁਪਨਾ ਹੁੰਦਾ ਕਿ ਜਦੋਂ ਮੇਰਾ ਪੁੱਤ ਵੱਡਾ ਹੋਊਗਾ, ਮੈਂ ਇਹਨੂੰ ਇੱਦਾਂ ਵਿਆਹਾਂਗੀ, ਇੱਦਾਂ ਸ਼ਗਨ ਮਨਾਵਾਂਗੀ, ਇੱਦਾਂ ਨੂੰਹ ਲੈ ਕੇ ਆਵਾਂਗੀ, ਇੱਦਾਂ ਦਾ, ਹੈ ਨਾ, ਉਹ ਸੁਪਨਾ ਹੁੰਦਾ। ਪਰ ਜਦੋਂ ਉਹਨਾਂ ਦੇ ਸੁਪਨੇ ਅਧੂਰੇ ਰਹਿ ਜਾਂਦੇ ਨੇ, ਉਹਨਾਂ ਦੇ ਪੁੱਤ ਨਸ਼ਈ ਨਿਕਲ ਜਾਂਦੇ ਨੇ, ਹੈ ਨਾ, ਵੈਲੀ ਬਣ ਜਾਂਦੇ ਨੇ ਲੜਾਈਆਂ ਝਗੜਿਆਂ ਦੇ ਵਿੱਚ, ਤੇ ਉਹਨਾਂ ਦੇ ਫਿਰ ਹਾਲ ਪੁੱਛਣੇ ਚਾਹੀਦੇ ਨੇ।
ਜੀ।
ਮੈਂ ਸਮਝਦਾ ਕਿ ਜਿਹੜੇ ਇਹ ਇੱਦਾਂ ਦੇ Song ਆਉਂਦੇ ਨੇ, ਇਹ ਸਾਡੇ ਦੇਸ਼ ਨੂੰ ਬਹੁਤ ਖਰਾਬ ਕਰ ਰਹੇ ਨੇ।
ਜੀ, ਅਖੀਰ ਦੇ ਵਿੱਚ ਤੁਹਾਡੇ ਹੀ ਅਸੀਂ ਵਾਪਸ ਆਉਂਦੇ ਹਾਂ ਤੁਹਾਡੇ ਧਾਰਮਿਕ ਸ਼ਬਦਾਂ ਦੇ ਉੱਤੇ।
ਹਾਂਜੀ,
ਤੇ ਜਾਂਦੇ ਜਾਂਦੇ ਕੋਈ ਇੱਕ ਹੋਰ ਤੁਸੀਂ ਸ਼ਬਦ ਜ਼ਰੂਰ ਸਾਡੀ ਸੰਗਤ ਨੂੰ ਸੁਣਾਉਂਦੇ ਹੋਏ ਜਾਓ, ਸਾਡੀ ਆਡੀਅੰਸ ਨੂੰ ਸੁਣਾਉਂਦੇ ਹੋਏ ਜਾਓ।
ਠੀਕ ਹੈ ਜੀ। ਤੁਸੀਂ ਆਪਾਂ ਮਾਂ ਪਿਓ ਦੀ ਗੱਲ ਕਰ ਰਹੇ ਸੀ, ਮਾਂ ਬਾਪ ਦੀ।
ਬਿਲਕੁਲ।
ਮੇਰੇ ਇੱਕ Song ਯਾਦ ਆਇਆ, ਉਹ ਅਸੀਂ ਥੋੜ੍ਹਾ ਜਿਹਾ ਲੇਟ ਰਿਲੀਜ਼ ਕਰਨਾ, ਪਰ ਬਹੁਤ ਸੋਹਣਾ ਬਣਿਆ। ਉਹ ਮਾਂ 'ਤੇ ਹੈ, ਕਿਉਂਕਿ ਮਾਵਾਂ ਦਾ ਜਿਹੜਾ ਰਿਸ਼ਤਾ ਹੈ ਉਹ ਇੱਕ ਐਸਾ ਪਾਕ ਪਵਿੱਤਰ ਰਿਸ਼ਤਾ ਹੈ।
ਜੀ।
ਤੇ ਇੱਕ ਪਾਸੇ ਦੁਨੀਆ ਦੇ ਸਾਰੇ ਰਿਸ਼ਤੇ ਤੁਸੀਂ ਰੱਖ ਲਓ, ਇੱਕ ਪਾਸੇ ਮਾਂ ਦਾ ਰਿਸ਼ਤਾ ਰੱਖ ਲਓ, ਕਿਉਂਕਿ ਜਦੋਂ ਤਰਾਜੂ ਦੇ ਵਿੱਚ ਤੋਲੋਗੇ ਤਾਂ ਮਾਂ ਦਾ ਰਿਸ਼ਤਾ ਭਾਰੀ ਪਵੇਗਾ।
ਮਾਂ ਦਾ ਰਿਸ਼ਤਾ ਜੀ। ਬਿਲਕੁਲ।
ਤੇ ਇਸੇ ਗੱਲ ਨੂੰ ਮੁੱਖ ਰੱਖ ਕੇ ਅਸੀਂ ਨੇ ਇੱਕ Song ਤਿਆਰ ਕੀਤਾ ਮਾਂ ਦਾ, ਉਹ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਹਰ ਦੁੱਖ ਵੇਲੇ, ਹਰ ਸੁੱਖ ਵੇਲੇ, ਹਰ ਮੌਸਮ ਤੇ ਹਰ ਰੁੱਤ ਵੇਲੇ, ਖਿੜੀ ਤਿਖੜ ਦੁਪਹਿਰ ਦੀ ਧੁੱਪ ਵੇਲੇ, ਖਿੜੀ ਤਿਖੜ ਦੁਪਹਿਰ ਦੀ ਧੁੱਪ ਵੇਲੇ, ਭਾਵੇਂ ਹੋਵੇ ਠੰਡੜੀ ਛਾਂ, ਮੈਨੂੰ ਜ਼ਿੰਦਗੀ ਦੇ ਹਰ ਮੋੜ ਉੱਤੇ ਤੂੰ ਯਾਦ ਆਉਣੀ ਏ ਮਾਂ, ਮੈਨੂੰ ਜ਼ਿੰਦਗੀ ਦੇ ਹਰ ਮੋੜ ਉੱਤੇ ਤੂੰ ਯਾਦ ਆਉਣੀ ਏ ਮਾਂ। ਇਹ ਹੈ ਜੀ।
ਬਹੁਤ ਬਹੁਤ ਧੰਨਵਾਦ। ਜੇ ਕੁਛ ਮੈਂ ਤੁਹਾਨੂੰ ਪੁੱਛਣਾ ਭੁੱਲ ਗਈ ਹੋਵਾਂ, ਮੇਰੇ ਦਿਮਾਗ ਦੇ ਵਿੱਚ ਨਾ ਰਿਹਾ ਹੋਵੇ, ਪਰ ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ, ਤਾਂ ਜ਼ਰੂਰ ਤੁਸੀਂ ਜਾਂਦੇ ਜਾਂਦੇ।
ਨਹੀਂ ਜੀ, ਬਸ ਤੁਸੀਂ ਜੋ ਵੀ ਪੁੱਛਿਆ ਮੈਂ ਕੋਸ਼ਿਸ਼ ਕੀਤੀ ਹੈ ਉਹਦੇ ਸਵਾਲ ਦੇ ਜਵਾਬ ਦੇਣ ਦੀ, ਜਿੱਦਾਂ ਦੇ ਮੈਂ ਦੇ ਸਕਿਆ, ਕਿਉਂਕਿ ਮੈਂ ਬਹੁਤਾ ਪੜ੍ਹਿਆ ਲਿਖਿਆ ਨਹੀਂ ਹਾਂ, ਕਿਉਂ ਇਹ ਪਹਿਲੀ ਮੇਰੀ ਇੰਟਰਵਿਊ ਹੈ, ਮੈਨੂੰ ਇਸ ਕਰਕੇ ਡਰ ਵੀ ਸੀ ਬਹੁਤ ਜ਼ਿਆਦਾ ਕਿ ਮੈਡਮ ਪਤਾ ਨਹੀਂ ਕਿੱਦਾਂ ਦੇ ਸਵਾਲ ਪੁੱਛਣਗੇ ਮੈਥੋਂ।
ਜੀ। ਜੀ। ਜੀ।
ਪਰ ਧੰਨਵਾਦ ਤੁਹਾਡਾ, ਤੁਸੀਂ ਨੇ ਮੈਥੋਂ ਇਹੋ ਜਿਹੇ ਸਵਾਲ ਪੁੱਛੇ ਜੋ ਉਹਨਾਂ ਦੇ ਮੈਂ ਜਵਾਬ ਦੇ ਸਕਦਾ ਸੀ। ਸੋ ਸਾਰੇ ਦੇਖ ਰਹੇ ਦਰਸ਼ਕਾਂ ਦਾ ਦਿਲੋਂ ਧੰਨਵਾਦ।
ਸੋ ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਸਟੂਡੀਓ ਦੇ ਵਿੱਚ ਆਉਣ ਦੇ ਲਈ, ਟਾਈਮ ਕੱਢਣ ਦੇ ਲਈ। ਤਾਂ ਇਸ ਸਮੇਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਸਨ ਬਾਬਾ ਭੋਲਾ। ਤਾਂ ਇਹਨਾਂ ਦੀ ਜੋ ਜੀਵਨ ਇਹਨਾਂ ਦਾ, ਜਿਵੇਂ ਕਿ ਇਹਨਾਂ ਨੇ ਧਾਰਮਿਕ ਸ਼ਬਦ ਜੋ ਹੁਣ ਰਿਲੀਜ਼ ਕੀਤਾ, ਉਸ ਨੂੰ ਲੈ ਕੇ ਅਸੀਂ ਗੱਲਬਾਤ ਕੀਤੀ, ਉਸ ਨੂੰ ਲੈ ਕੇ ਵੀ ਗੱਲਬਾਤ ਕੀਤੀ ਤੇ ਹੋਰ ਕਈ ਮੁੱਦੇ ਜੋ Punjab ਦੇ ਇਸ ਸਮੇਂ ਚੱਲ ਰਹੇ ਨੇ, ਉਹਨਾਂ ਨੂੰ ਲੈ ਕੇ ਵੀ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਤੇ ਹੋਰ ਨਵੀਆਂ ਤੇ ਤਾਜ਼ੀਆਂ updates ਦੇ ਲਈ ਜੁੜੇ ਰਹੋ On Air ਦੇ ਨਾਲ।